ਆਪਾਂ ਵੇਖਿਆ ਵੀ ਜਦੋਂ ਚੰਡੀਗੜ੍ਹ ਬਣਿਆ ਸੀ, ਜਿਹੜੇ ਲੋਕਾਂ ਤੋਂ ਉਦੋਂ ਜ਼ਮੀਨਾਂ ਖੋਹੀਆਂ ਗਈਆਂ ਸੀ, ਉਹ ਅੱਜ ਰੇਹੜੀਆਂ ਲਾ ਕੇ ਉੱਥੇ ਜਿਵੇਂ ਕਹਿ ਲਾ ਵੀ ਆਪਦਾ ਮਾੜਾ ਮੋਟਾ ਗੁਜ਼ਾਰਾ ਕਰਨ ਵਾਸਤੇ ਮਜਬੂਰ ਹੋਏ ਹੈਗੇ ਆ। ਫੈਕਟਰੀਆਂ ਵਗੈਰਾ ਲਾ ਦਿਆਂਗੇ ਤਾਂ ਉਹਦੇ ਨਾਲ ਜਿਹੜੀ ਸਾਡੀ ਜ਼ਮੀਨ ਹੈਗੀ ਆ ਉਹ ਖੋਹੀ ਜਾਊਗੀ। ਉਹ ਨਹੀਂ ਉਹਨਾਂ ਨੂੰ ਜ਼ਮੀਨ ਦੇ ਕੇ ਰਾਜੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਜ਼ਮੀਨ ਆ ਇਹ ਸਾਡੇ ਦਾਦੇ ਪੁਰਖਿਆਂ ਦੀ ਜ਼ਮੀਨ, ਜੇ ਖੁੱਸ ਗਈ ਇੱਕ ਵਾਰੀ ਤਾਂ ਮੁੜ ਕੇ ਸਾਨੂੰ ਵੀ ਠੂਠਾ ਲੈ ਕੇ ਦਰ-ਦਰ ਮੰਗਣਾ ਪਊਗਾ। ਬਹੁਤ ਵਾਰੀ ਇੱਦਾਂ ਹੋਇਆ ਵੀ ਜਿਹੜੀਆਂ ਜ਼ਮੀਨਾਂ ਲਿਖਾ ਲਈਆਂ ਜਾਂਦੀਆਂ, ਉਸ ਤੋਂ ਬਾਅਦ 'ਚ ਜਿਹੜਾ ਪੈਸਾ ਮਿਲਣ ਵਾਸਤੇ ਕਿਸਾਨਾਂ ਦੀ ਬਹੁਤ ਜ਼ਿਆਦਾ ਖੱਜਲ ਖਰਾਬੀ ਹੁੰਦੀ ਆ।
ਹਰ ਵਾਰ ਇਦਾਂ ਕਿਉਂ ਹੁੰਦਾ ਹੈ? ਹਰ ਵਾਰ ਇਸ ਮਹੀਨੇ ਦੇ ਵਿੱਚ ਜਾ ਕੇ ਜਦੋਂ ਮੌਨਸੂਨ ਪੌਣਾਂ ਆਉਂਦੀਆਂ ਤੇ ਉਸ ਤੋਂ ਬਾਅਦ ਇਹ ਖਬਰਾਂ ਆਉਂਦੀਆਂ ਵੀ ਫਲਾਨੀ ਜਗ੍ਹਾ ਤੇ ਹੜ੍ਹਾਂ ਦੀ ਸਥਿਤੀ ਬਣ ਗਈ।
ਇਹ ਉਦੋਂ ਦੇਖਦੇ ਹੀ ਨਹੀਂ ਵੀ ਜਿਹੜਾ ਪਾਣੀ ਦੇ ਵਹਾਅ ਕਿੱਧਰ ਨੂੰ ਜਾਂਦਾ, ਕਿਸ ਤਰੀਕੇ ਦੇ ਨਾਲ ਨਿਕਾਸੀ ਕੀਤੀ ਜਾਊਗੀ। ਜਿਹੜੀਆਂ ਡਰੇਨਾਂ ਅੰਗਰੇਜ਼ਾਂ ਦੇ ਵੇਲੇ ਦੀਆਂ ਬਣੀਆਂ ਹੋਈਆਂ ਹੈਗੀਆਂ ਪੰਜਾਬ ਦੇ ਵਿੱਚ, ਉਹਨਾਂ ਦੀ ਵੀ ਜਿਹੜੀ ਸਫਾਈ ਆ ਉਹ ਚੰਗੇ ਤਰੀਕੇ ਨਾਲ ਗੌਰਮੈਂਟਾਂ ਮਾਨਸੂਨ ਮੌਸਮ ਤੋਂ ਪਹਿਲਾਂ ਨਹੀਂ ਕਰਦੀਆਂ।
ਸਾਢੇ ਨੌ ਮਿਲੀਅਨ ਡਾਲਰ ਬਹੁਤ ਵੱਡੀ ਰਕਮ ਆ ਜਿਹਦੀ ਧੋਖਾਧੜੀ ਦੇ ਦੋਸ਼ ਤੈਅ ਹੋਏ ਆ।
ਇਹਨਾਂ ਨੇ ਕੁਛ ਕੁ ਗੇਮਿੰਗ ਮਸ਼ੀਨਾਂ ਲਾਈਆਂ ਸੀਗੀਆਂ, ਜਿਹੜੀਆਂ ਆਪਾਂ ਜੂਆ ਖੇਡਣ ਵਾਲੀਆਂ ਨਹੀਂ ਹੁੰਦੀਆਂ, ਉਹ ਗੇਮਿੰਗ ਮਸ਼ੀਨਾਂ। ਸੱਤ ਗੁਜਰਾਤੀ ਮੂਲ ਦੇ ਜਿਹੜੇ ਲੋਕ ਹੈਗੇ ਆ ਉਹ ਪਹਿਲਾਂ ਤਾਂ ਗ੍ਰਿਫਤਾਰੀਆਂ ਹੋਈਆਂ ਸੀ ਉਹਨਾਂ ਦੀਆਂ।
ਜੇ ਕੋਈ ਪੰਜਾਬ ਵੀ ਪੰਜਾਬੀ ਮੂਲ ਦਾ ਇੱਧਰ ਫੜਿਆ ਜਾਂਦਾ ਤਾਂ ਉੱਧਰ ਪੰਜਾਬ ਦੇ ਵਿੱਚ ਜਾਂ ਇੰਡੀਅਨ ਜਿਹੜਾ ਮੀਡੀਆ ਉਹਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਆ ਜਾਂਦੀਆਂ, ਫਲਾਨੀ ਜਗ੍ਹਾ ਤੇ ਆਹ ਫੜ ਲਿਆ, ਆਹ ਫੜ ਲਿਆ।
ਇਹ ਫਿਰ ਉਹੀ ਪੱਖਪਾਤ ਵਾਲੀ ਗੱਲ ਪ੍ਰਦੀਪ ਬਾਈ ਜੀ ਆ ਜਾਂਦੀ ਹੈਗੀ ਆ ਵੀ ਜਦੋਂ ਤਾਂ ਪੰਜਾਬੀਆਂ ਦੀ ਕੋਈ ਛੋਟੀ ਮੋਟੀ ਵੀ ਗੱਲ ਹੁੰਦੀ ਆ, ਉਦੋਂ ਉਹਨੂੰ ਵਧਾ ਚੜਾ ਕੇ ਉੱਥੇ ਉਹਦਾ ਜਿਹੜਾ ਜਿਵੇਂ ਕਹਿ ਲਓ ਮੇਨ ਸਟਰੀਮ ਮੀਡੀਆ, ਜਿਹਨੂੰ ਗੋਦੀ ਮੀਡੀਆ ਵੀ ਕਿਹਾ ਜਾਂਦਾ, ਉਹ ਫਿਰ ਖਬਰਾਂ ਚਲਾਉਂਦੇ ਆ ਵੱਡੇ ਵੱਡੇ ਟਾਈਟਲ ਦੇ ਕੇ।
ਮਿਸ਼ੀਗਨ ਦੇ ਵਿੱਚ ਪਤਾ ਲੱਗਿਆ ਵੀ ਵਾਲਮਾਰਟ ਦੇ ਵਿੱਚ ਚਾਕੂ ਦੇ ਨਾਲ ਕਿਸੇ ਨੇ ਹਮਲਾ ਕੀਤਾ ਔਰ ਗਿਆਰਾਂ ਲੋਕ ਜ਼ਖਮੀ ਹੋਏ ਆ।
ਗੋਰੇ ਕਈ ਵਾਰੀ ਦਿਮਾਗ ਜਦੋਂ ਖਰਾਬ ਹੋ ਜਾਂਦਾ ਤੇ ਕਿਵੇਂ ਗੋਲੀਆਂ ਚਲਾ ਕੇ ਲੋਕਾਂ ਨੂੰ ਭੁੰਨ ਦਿੰਦੇ ਆ।
ਨਾਸਾ ਦੇ ਵਿੱਚ ਪਤਾ ਲੱਗਿਆ ਵੀ ਬਹੁਤ ਸਾਰੇ ਲੋਕ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਤੋਂ ਅਸਤੀਫੇ ਲਏ ਗਏ ਆ।
ਹੈਗੀ ਆ ਨਾਸਾ ਦੇ ਵਿੱਚ ਤਕਰੀਬਨ ਅਠਾਰਾਂ ਹਜ਼ਾਰ ਦੇ ਕਰੀਬ ਬੰਦਾ ਟੋਟਲ ਕੰਮ ਕਰਦਾ ਹੈਗਾ। ਇਹ ਟਰੰਪ ਪਹਿਲੀ ਸਰਕਾਰ ਆ ਵੀ ਜਿਹੜੀ ਲੋਕਾਂ ਤੋਂ ਅਸਤੀਫੇ ਲੈ ਰਹੀ ਆ ਧੱਕੇ ਦੇ ਨਾਲ। ਅਠੱਤੀ ਸੌ ਸੱਤਰ ਲੋਕ ਜਾਂ ਤਾਂ ਆਪਦੇ ਹੁਣੇ ਜਿਵੇਂ ਕਹਿੰਦੇ ਭਲੀ ਭਾਂਤ ਅਸਤੀਫੇ ਦੇ ਜਾਣ, ਤੇ ਨਹੀਂ ਤਾਂ ਫਿਰ ਉਹਨਾਂ ਨੂੰ ਅਸੀਂ ਜੌਬ ਤੋਂ ਕੱਢਾਂਗੇ।
ਕਿ ਐਚ ਵਨ ਬੀ ਵੀਜ਼ਾ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲ ਪੈਦਾ ਕੀਤੀ ਜਾ ਰਹੀ ਹੈ।
ਤੇ ਟਰੰਪ ਹੋਣਾਂ ਨੇ ਕਿਹਾ ਵੀ ਜੇ ਤਾਂ ਤੁਸੀਂ ਸਾਡੇ ਭਾਈ ਇੱਥੇ ਅਮਰੀਕਾ ਦੇ ਵਿੱਚ ਬਿਜ਼ਨਸ ਕਰਨਾ ਇਹਨਾਂ ਵੱਡੀਆਂ ਕੰਪਨੀਆਂ ਨੂੰ, ਤਾਂ ਤੁਹਾਨੂੰ ਜਿਹੜੇ ਅਮਰੀਕਨ ਲੋਕ ਹੈਗੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੌਬਾਂ ਦੇਣੀਆਂ ਪੈਣਗੀਆਂ। ਤੇ ਉਹ ਕਹਿੰਦੇ ਸਾਡੇ ਅਮਰੀਕਨ ਲੋਕ ਬਹੁਤ ਕਾਬਲ ਹੈਗੇ ਆ, ਜਿਨ੍ਹਾਂ ਕੋਲੇ ਵੱਡੀਆਂ ਵੱਡੀਆਂ ਡਿਗਰੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਹਾਇਰ ਕਰੋ। ਗੂਗਲ ਹੈਗੀ ਆ ਜਾਂ ਮਾਈਕਰੋਸਾਫਟ ਆ, ਤੇ ਜਾਂ ਇਹਨਾਂ ਦੇ ਆਪ ਦੇ ਸੀ ਈ ਓ ਵੀ ਜਿਵੇਂ ਕਹਿ ਲਓ ਵੀ ਇੰਡੀਅਨ ਹੀ ਆ ਵੱਡੀਆਂ ਕੰਪਨੀਆਂ ਦੇ ਜ਼ਿਆਦਾ।
ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਗਿੱਲ ਪ੍ਰਦੀਪ ਵੱਲੋਂ ਸਤਿ ਸ਼੍ਰੀ ਅਕਾਲ। ਅੱਜ ਦੇ ਪ੍ਰੋਗਰਾਮ ਦੇ ਵਿੱਚ ਕਈ ਖਬਰਾਂ ਨੇ ਜਿਨ੍ਹਾਂ ਤੇ ਅਸੀਂ ਡਿਸਕਸ਼ਨ ਕਰਾਂਗੇ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਾਡੇ ਨਾਲ ਜੁੜਨਗੇ ਫ੍ਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ। ਸਭ ਤੋਂ ਪਹਿਲਾਂ ਪੰਜਾਬ ਦੀ ਗੱਲਬਾਤ ਕਰਾਂਗੇ। ਉੱਥੇ ਲੈਂਡ ਪੂਲਿੰਗ ਪਾਲਿਸੀ ਹੈ ਜਿਹੜੀ, ਉਹਦੇ ਕਰਕੇ ਕਿਸਾਨ ਤੇ ਜਿਹੜੀ ਸਰਕਾਰ ਹੈ ਉਹ ਆਹਮੋ ਸਾਹਮਣੇ ਹੋਈ ਹੈ, ਉਹਦੇ ਬਾਰੇ ਗੱਲਬਾਤ ਹੋਏਗੀ। ਨਾਲ ਦੀ ਨਾਲ ਗੱਲਬਾਤ ਕਰਾਂਗੇ ਵੀ ਪੰਜਾਬ ਦੇ ਵਿੱਚ ਭਾਰੀ ਮੀਂਹ ਦੇ ਕਾਰਨ ਹੜ੍ਹਾਂ ਵਰਗੀ ਸਥਿਤੀ ਬਣੀ ਹੋਈ ਹੈ, ਇਹ ਹਰ ਵਾਰ ਇਹਦੇ ਤੇ ਕਿਉਂ ਨਹੀਂ ਕੰਟਰੋਲ ਹੁੰਦਾ? ਜਦੋਂ ਵੀ ਭਾਰੀ ਮੀਂਹ ਆਉਂਦਾ ਫਿਰ ਹੜ੍ਹ ਆਉਂਦੇ, ਪੰਜਾਬ ਦੇ ਵਿੱਚ ਨੁਕਸਾਨ ਹੁੰਦਾ ਹੈ, ਕੌਣ ਜ਼ਿੰਮੇਵਾਰ ਹੈ, ਇਹਦੇ ਬਾਰੇ ਗੱਲਬਾਤ ਹੋਏਗੀ। ਨਾਲ ਦੀ ਨਾਲ ਅਮਰੀਕਾ ਦੇ ਵਿੱਚ ਇੱਕ ਹੋਰ ਖਬਰ ਆਈ ਹੈ ਜਿਹਦੇ ਵਿੱਚ ਸਾਢੇ ਨੌ ਮਿਲੀਅਨ ਡਾਲਰ ਦੀ ਧੋਖਾਧੜੀ ਹੋਈ ਹੈ ਤੇ ਉਹਦੇ ਵਿੱਚ ਵੀ ਭਾਰਤੀ ਇਨਵੋਲਵ ਨੇ। ਨਾਲ ਦੀ ਨਾਲ ਗੱਲਬਾਤ ਕਰਾਂਗੇ ਮਿਸ਼ੀਗਨ ਦੇ ਵਿੱਚ ਵਾਲਮਾਰਟ ਦੇ ਵਿੱਚ ਚਾਕੂ ਦੇ ਨਾਲ ਹਮਲਾ ਹੋ ਕੇ ਗਿਆਰਾਂ ਲੋਕ ਜ਼ਖਮੀ ਹੋਏ ਆ, ਚਾਕੂ ਦੇ ਨਾਲ ਗਿਆਰਾਂ ਲੋਕ ਜ਼ਖਮੀ, ਵੱਡੀ ਵਾਰਦਾਤ ਹੋਈ ਹੈ, ਇਹਦੇ ਬਾਰੇ ਗੱਲਬਾਤ। ਉਸ ਤੋਂ ਬਾਅਦ ਨਾਸਾ ਦੇ ਵਿੱਚ ਕੰਮ ਕਰਨ ਵਾਲੇ ਬਹੁਤ ਸਾਰੇ ਲੋਕਾਂ ਤੋਂ ਅਸਤੀਫੇ ਲਏ ਗਏ ਆ ਟਰੰਪ ਸਰਕਾਰ ਵੱਲੋਂ। ਉਸ ਤੋਂ ਬਾਅਦ ਟਰੰਪ ਸਰਕਾਰ ਦੇ ਵਿੱਚ ਐਚ ਵਨ ਬੀ ਵੀਜ਼ੇ ਤੇ ਭਾਰਤੀਆਂ ਨੂੰ ਡਰਾਇਆ ਜਾ ਰਿਹਾ, ਉਹਦੇ ਬਾਰੇ ਗੱਲਬਾਤ। ਤੇ ਨਾਲ ਦੀ ਨਾਲ ਸਰਗਰਮੀਆਂ ਜਿਹੜੀਆਂ ਅਮਰੀਕਾ ਦੇ ਵਿੱਚ ਹੋ ਰਹੀਆਂ ਨੇ, ਇੱਧਰ ਈਸਟ ਕੋਸਟ ਦੇ ਵਿੱਚ ਕੰਵਰ ਗਰੇਵਾਲ ਦਾ ਸ਼ੋਅ ਹੋਇਆ, ਉੱਧਰ ਫਰਿਜ਼ਨੋ ਦੇ ਨੇੜੇ ਕਲੋਵਿਸ ਦੇ ਵਿੱਚ ਦੇਬੀ ਮਖਸੂਸਪੁਰੀ ਸਾਹਿਬ ਦਾ ਸ਼ੋਅ ਹੋਇਆ, ਇਹਨਾਂ ਬਾਰੇ ਗੱਲਬਾਤ ਕਰਾਂਗੇ। ਆਓ ਸਵਾਗਤ ਕਰਦੇ ਹਾਂ ਫਰਿਜ਼ਨੋ ਤੋਂ ਸੀਨੀਅਰ ਪੱਤਰਕਾਰ ਗੁਰਿੰਦਰਜੀਤ ਸਿੰਘ ਨੀਟਾ ਮਾਛੀਕੇ ਹੋਣਾਂ ਦਾ। ਨੀਟੇ ਵੀਰ, ਸਵਾਗਤ ਹੈ ਪ੍ਰੋਗਰਾਮ ਮੇਰਾ ਅਮਰੀਕਾ ਦੇ ਵਿੱਚ ਤੁਹਾਡਾ।
ਬਹੁਤ ਬਹੁਤ ਧੰਨਵਾਦ ਪ੍ਰਦੀਪ ਬਾਈ ਜੀ, ਜਿੰਨੇ ਵੀ ਇਸ ਟਾਈਮ ਗਲੋਬਲ ਪੰਜਾਬ ਦਾ ਪ੍ਰੋਗਰਾਮ ਮੇਰਾ ਅਮਰੀਕਾ ਦੇਖ ਰਹੇ ਨੇ, ਸਾਰਿਆਂ ਨੂੰ ਨਿੱਘੀ ਜੀ ਆਇਆਂ, ਸਤਿ ਸ੍ਰੀ ਅਕਾਲ।
ਅਹ ਨੀਟੇ ਵੀਰ, ਸਭ ਤੋਂ ਪਹਿਲਾਂ ਗੱਲਬਾਤ ਕਰੀਏ ਲੈਂਡ ਪੂਲਿੰਗ ਪਾਲਿਸੀ। ਪਹਿਲਾਂ ਤੇ ਪਾਲਿਸੀ ਬਾਰੇ ਦੱਸਿਓ ਵੀ ਪਾਲਿਸੀ ਕੀ ਹੈ ਤੇ ਤਕਰਾਰ ਕਾਹਤੋਂ ਹੋਇਆ ਹੈ ਸਰਕਾਰ ਦਾ ਔਰ ਕਿਸਾਨਾਂ ਦਾ ਇਸ ਪਾਲਿਸੀ ਨੂੰ ਲੈ ਕੇ।
ਦੇਖੋ, ਇਹ ਨਾ ਪਾਲਿਸੀ ਕਾਫੀ ਦੇਰ ਤੋਂ ਚੱਲੀ ਆ ਰਹੀ ਆ। akalidal ਵੇਲੇ ਵੀ ਇਹ ਪਾਲਿਸੀ ਲਿਆਂਦੀ ਗਈ ਸੀਗੀ ਤੇ ਇਹਦੇ ਵਿੱਚ ਜਿਵੇਂ ਕਹਿੰਦਾ ਸੈਂਟਰ ਸਰਕਾਰ ਆ ਜਿਹੜੀ, ਉਹ ਸਟੇਟ ਦੇ ਉੱਤੇ ਦਬਾਅ ਪਾ ਰਹੀ ਆ ਵੀ ਤੁਸੀਂ ਲੋਕਾਂ ਦੀਆਂ ਜਿਹੜੀਆਂ ਜ਼ਮੀਨਾਂ ਹੈਗੀਆਂ ਵੱਡੇ ਸ਼ਹਿਰਾਂ ਦੇ ਆਲੇ ਦੁਆਲੇ, ਚਾਹੇ ਉਹ ਚੰਡੀਗੜ੍ਹ ਦੇ ਨੇੜੇ ਤੇੜੇ ਹੋਵੇ, ਚਾਹੇ ਲੁਧਿਆਣੇ ਦੇ ਨੇੜੇ ਤੇੜੇ ਹੋਵੇ, ਚਾਹੇ ਮੋਗੇ ਦੇ ਨੇੜੇ ਤੇੜੇ ਹੋਵੇ, ਵੀ ਉਹ ਜਿਹੜੀਆਂ ਜ਼ਮੀਨਾਂ ਹੈਗੀਆਂ ਉਹਨਾਂ ਨੂੰ ਤੁਸੀਂ ਅਕਵਾਇਰ ਕਰੋ ਤੇ ਉੱਥੇ ਵੱਡੀਆਂ ਵੱਡੀਆਂ ਜਿਹੜੀਆਂ ਬਿਲਡਿੰਗਾਂ ਹੈਗੀਆਂ, ਉਹ ਚਾਹੇ ਰਿਹਾਇਸ਼ੀ ਕੰਪਲੈਕਸ ਹੋਣ, ਚਾਹੇ ਉਹ ਕੋਈ ਸੀਮੈਂਟ ਦੀਆਂ ਫੈਕਟਰੀਆਂ ਵਗੈਰਾ ਲੱਗਣੀਆਂ ਹੋਣ, ਉਹ ਲਾਈਆਂ ਜਾ ਸਕਣ ਤਾਂ ਕਿ ਜਿਹੜੇ ਵੱਡੇ ਕਾਰਪੋਰੇਟ ਘਰਾਣੇ ਆ ਉਹਨਾਂ ਨੂੰ ਜਿਵੇਂ ਕਹਿ ਲਾ ਵੀ ਫਾਇਦੇ ਦਿੱਤੇ ਜਾ ਸਕਣ।
ਹੂੰ
ਤੇ ਇਹਦੇ ਤਹਿਤ congress ਵੇਲੇ ਤੇ akalidal ਵੇਲੇ ਤਾਂ ਇਹ ਗੱਲਬਾਤ ਦੱਬੀ ਰਹੀ। ਉਦੋਂ ਤਾਂ ਉਹਨਾਂ ਨੇ ਕੋਈ ਜ਼ਮੀਨ ਵਗੈਰਾ ਅਕਵਾਇਰ ਕਰਨ ਦੀ ਗੱਲਬਾਤ ਨਹੀਂ ਕੀਤੀ। ਹੁਣ ਜਦੋਂ ਭਗਵੰਤ ਮਾਨ ਦੀ ਸਰਕਾਰ ਆਈ ਹੈਗੀ ਆ, ਤਾਂ ਇਹਨਾਂ ਨੇ ਮੁੱਲਾਂਪੁਰ ਦੇ ਲਾਗੇ ਛਾਗੇ ਦੇ ਪਿੰਡਾਂ ਦੇ ਵਿੱਚ, ਲੁਧਿਆਣੇ ਦੇ ਪਿੰਡਾਂ ਦੇ ਵਿੱਚ, ਜਿਨ੍ਹਾਂ ਦੇ ਵਿੱਚ ਜਿਵੇਂ ਲਲਤੋਂ, ਹੰਬੜਾ ਇੱਦਾਂ ਦੇ ਪਿੰਡ ਆ ਜਾਂਦੇ ਆ, ਇਸੇ ਤਰੀਕੇ ਦੇ ਨਾਲ ਮੋਗੇ ਦੇ ਲਾਗੇ ਛਾਗੇ ਜਿਹੜਾ ਇਹ ਭਿੰਡਰ ਹੋਇਆ, ਕਪੂਰੇ ਹੋਏ, ਇਹ ਸਾਈਡ ਦੀ ਜਿਹੜੀ ਬੈਲਟ ਆ, ਇਹਨਾਂ ਪਿੰਡਾਂ ਦੇ ਵਿੱਚ ਜ਼ਮੀਨਾਂ ਅਕਵਾਇਰ ਕਰਨ ਦੀ ਗੱਲਬਾਤ ਹੋਈ ਹੈਗੀ ਆ। ਤੇ ਜਿਹਦਾ ਕਰਕੇ ਜਿਹੜੇ ਕਿਸਾਨ ਜਥੇਬੰਦੀਆਂ ਹੈਗੀਆਂ, ਉਹ ਇੱਕ ਵਾਰ ਫੇਰ ਇੱਕ ਪਲੇਟਫਾਰਮ ਤੇ ਇਕੱਠੀਆਂ ਹੁੰਦੀਆਂ ਨਜ਼ਰ ਆ ਰਹੀਆਂ ਹੈਗੀਆਂ। ਤੇ ਉਹ ਕਹਿੰਦੇ ਆ ਵੀ ਜਿਹੜੀ ਵਾਹੀਯੋਗ ਜ਼ਮੀਨ ਆ, ਉਹ ਪੰਜਾਬ ਦੇ ਵਿੱਚ ਪਹਿਲਾਂ ਹੀ ਥੋੜ੍ਹੀ ਹੁੰਦੀ ਜਾ ਰਹੀ ਹੈਗੀ ਆ, ਤੇ ਜੇ ਆਪਾਂ ਇਸ ਵਾਹੀਯੋਗ ਜ਼ਮੀਨ ਦੇ ਉੱਤੇ ਵੱਡੀਆਂ ਵੱਡੀਆਂ ਬਿਲਡਿੰਗਾਂ ਬਣਾ ਦਿਆਂਗੇ, ਅਪਾਰਟਮੈਂਟ ਕੰਪਲੈਕਸ ਬਣਾ ਦਿਆਂਗੇ, ਤੇ ਜਾਂ ਇੱਥੇ ਜਿਵੇਂ ਕਹਿ ਲਾ ਵੀ ਕੋਈ ਹੋਰ ਫੈਕਟਰੀਆਂ ਵਗੈਰਾ ਲਾ ਦਿਆਂਗੇ, ਤਾਂ ਉਹਦੇ ਨਾਲ ਜਿਹੜੀ ਸਾਡੀ ਜ਼ਮੀਨ ਹੈਗੀ ਆ ਉਹ ਖੋਹੀ ਜਾਊਗੀ।
ਹੂੰ
ਤੇ ਤੁਹਾਨੂੰ ਪਤਾ ਪਿਛਲੇ ਦਿਨਾਂ ਦੇ ਵਿੱਚ ਆਪਾਂ ਵੇਖਿਆ ਵੀ ਜਦੋਂ ਚੰਡੀਗੜ੍ਹ ਬਣਿਆ ਸੀ, ਜਿਹੜੇ ਲੋਕਾਂ ਤੋਂ ਉਦੋਂ ਜ਼ਮੀਨਾਂ ਖੋਹੀਆਂ ਗਈਆਂ ਸੀ, ਉਹ ਅੱਜ ਰੇਹੜੀਆਂ ਲਾ ਕੇ ਉੱਥੇ ਜਿਵੇਂ ਕਹਿ ਲਾ ਵੀ ਆਪਦਾ ਮਾੜਾ ਮੋਟਾ ਗੁਜ਼ਾਰਾ ਕਰਨ ਵਾਸਤੇ ਮਜਬੂਰ ਹੋਏ ਹੈਗੇ ਆ। ਤੇ ਉਹ ਸਟੋਰੀ ਮੈਨੂੰ ਬੜੀ ਵਧੀਆ ਲੱਗੀ।
ਹੂੰ
ਉਹ ਇੱਕ ਕਿਸਾਨ ਸੀ, ਉਹ ਉਹ ਰੇਹੜੀ ਲਾਉਂਦਾ ਉੱਥੇ। ਉਹ ਕਹਿੰਦਾ ਸਾਡੀ ਜ਼ਮੀਨ ਸੀ ਕਿਸੇ ਟਾਈਮ ਚੰਡੀਗੜ੍ਹ ਦੇ ਪਿੰਡ ਦੇ ਵਿੱਚ, ਤੇ ਉਹ ਜਦੋਂ ਸਾਥੋਂ ਅਕਵਾਇਰ ਕੀਤੀ ਗਈ ਤਾਂ ਉਦੋਂ ਸਾਨੂੰ ਕਰੋੜਾਂ ਰੁਪਈਆ ਮਿਲਿਆ, ਤੇ ਸਾਨੂੰ ਐਂ ਲੱਗਦਾ ਸੀ ਵੀ ਇਹ ਕਰੋੜਾਂ ਰੁਪਈਆ ਤਾਂ ਸਾਥੋਂ ਮੁੱਕਣਾ ਹੀ ਨਹੀਂ।
ਹੂੰ ਹੂੰ
ਤੇ ਉਹ ਅਸੀਂ ਉਹ ਉਹਨਾਂ ਟਾਈਮਾਂ ਦੇ ਵਿੱਚ ਮਹਿੰਗੀਆਂ ਕਾਰਾਂ ਲੈ ਲਈਆਂ ਤੇ ਹੋਰ ਆਪਦੇ ਅਯਾਸ਼ੀ ਦੇ ਖਰਚੇ ਵਧਾ ਵਧਾ ਲਏ, ਜਿਹਦਾ ਕਰਕੇ ਉਹ ਪੈਸਾ ਮੁੱਕ ਗਿਆ।
ਹੂੰ
ਤੇ ਅੱਜ ਨਾ ਸਾਡੇ ਕੋਲ ਜ਼ਮੀਨ ਆ, ਨਾ ਪੈਸਾ, ਅਸੀਂ ਦਰ ਦਰ ਦੀਆਂ ਠੋਕਰਾਂ ਖਾਣ ਵਾਸਤੇ ਮਜਬੂਰ ਹੋਏ ਹੋਏ ਹੈਗੇ ਆ। ਸੋ ਇਸੇ ਤਰੀਕੇ ਨਾਲ ਮੈਨੂੰ ਲੱਗਦਾ ਵੀ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈਗੀ ਆ, ਇਹਦੇ ਤਹਿਤ ਕਿਸਾਨ ਹੁਣ ਜਾਗਰੂਕ ਹੋਏ ਹੋਏ ਆ।
ਹੂੰ
ਉਹ ਨਹੀਂ ਉਹਨਾਂ ਨੂੰ ਜ਼ਮੀਨ ਦੇ ਕੇ ਰਾਜੀ, ਕਿਉਂਕਿ ਉਹਨਾਂ ਨੂੰ ਪਤਾ ਵੀ ਜਿਹੜੀ ਜ਼ਮੀਨ ਆ ਇਹ ਸਾਡੇ ਦਾਦੇ ਪੁਰਖਿਆਂ ਦੀ ਜ਼ਮੀਨ, ਜੇ ਖੁੱਸ ਗਈ ਇੱਕ ਵਾਰੀ ਤਾਂ ਮੁੜ ਕੇ ਸਾਨੂੰ ਵੀ ਠੂਠਾ ਲੈ ਕੇ ਦਰ ਦਰ ਮੰਗਣਾ ਪਊਗਾ। ਤੇ ਜਿਹਦਾ ਕਰਕੇ ਹੁਣ ਜਿਹੜੀਆਂ ਕਿਸਾਨ ਜਥੇਬੰਦੀਆਂ ਉਹ ਵਿਰੋਧ ਕਰ ਰਹੀਆਂ ਹੈਗੀਆਂ ਇਹਦਾ। ਤੇ ਮੈਨੂੰ ਲੱਗਦਾ ਵੀ ਕਿਸਾਨ ਜਥੇਬੰਦੀਆਂ ਨੂੰ ਕਿਤੇ ਨਾ ਕਿਤੇ ਕੋਈ ਆਪਣਾ ਮੇਨ ਲੀਡਰ ਚੁਣ ਕੇ, ਜਿਵੇਂ ਕੋਈ ਰਾਜੇਵਾਲ ਹੋਇਆ ਜਾਂ ਡੱਲੇਵਾਲ ਹੋਇਆ, ਉਹ ਉਹ ਕੋਈ ਨਾ, ਮੈਂ ਸਮਝਦਾ ਵੀ ਸਰਕਾਰ ਦੇ ਨਾਲ ਜਿਵੇਂ ਕਹਿ ਲਓ ਵਾਰਤਾਲਾਪ ਕਰਨ ਤੇ ਉਹਨਾਂ ਨੂੰ ਸਮਝਾਉਣ ਵੀ ਇਸ ਤਰੀਕੇ ਨਾਲ ਲੋਕਾਂ ਦੀਆਂ ਜ਼ਮੀਨਾਂ ਜੇ ਤੁਸੀਂ ਧੱਕੇ ਨਾਲ ਖੋਹਵੋਗੇ ਤਾਂ ਇਹ ਇੱਕ ਟਕਰਾਅ ਦਾ ਜਿਹੜਾ ਮਾਹੌਲ ਬਣ ਸਕਦਾ ਪੰਜਾਬ ਦੇ ਵਿੱਚ, ਤੇ ਇਹ ਤੋਂ ਮੈਨੂੰ ਲੱਗਦਾ ਬਚਣ ਦੀ ਲੋੜ ਆ।
ਹੂੰ ਨੀਟੇ ਵੀਰ, ਜਦੋਂ ਵੀ ਕੋਈ ਸਰਕਾਰ ਇਸ ਤਰ੍ਹਾਂ ਜ਼ਮੀਨਾਂ ਅਕਵਾਇਰ ਕਰਦੀ ਹੈ ਤਾਂ ਉਹ ਬਣਦਾ ਭਾਅ ਜਿਹੜਾ ਕਿਸਾਨ ਨੂੰ ਦਿੰਦੀ ਹੈ, ਜਿੰਨਾ ਜਿਹਦੀ ਜ਼ਮੀਨ ਹੁੰਦੀ ਹੈ। ਕਿਤੇ ਨਾ ਕਿਤੇ ਜਿਵੇਂ ਤੁਸੀਂ ਗੱਲ ਕਹੀ ਹੈ ਵੀ ਜਦੋਂ ਬਹੁਤ ਸਾਰਾ ਪੈਸਾ ਆ ਜਾਂਦਾ, ਲਗਜ਼ਰੀ ਗੱਡੀਆਂ ਲੈਣ ਲੱਗ ਜਾਂਦੇ ਨੇ ਲੋਕ, ਆਪਣਾ ਜਿਹੜਾ ਤੌਰ ਤਰੀਕਾ ਜਿਉਣ ਦਾ, ਰਹਿਣ ਦਾ ਜਿਹੜਾ ਢੰਗ ਆ ਉਹ ਬਦਲ ਲੈਂਦੇ ਆ, ਜਿਹਦੇ ਕਰਕੇ ਤੁਹਾਨੂੰ ਨਹੀਂ ਲੱਗਦਾ ਵੀ ਪੈਸੇ ਜਿਹੜੇ ਆ ਉਹ ਤਾਂ ਸਰਕਾਰ ਦੇ ਦਿੰਦੀ। ਜੇ ਆਪਾਂ ਸਿੱਕੇ ਦਾ ਦੂਜਾ ਪਾਸਾ ਵੇਖੀਏ ਤਾਂ ਜਿਹੜੀ ਪੈਸੇ ਆਏ ਦੀ ਮੈਨੇਜਮੈਂਟ ਕਰਨੀ ਆ ਉਹਦੇ ਵਿੱਚ ਵੀ ਲੋਕ ਫੇਲ ਹੁੰਦੇ ਨੇ। ਉਹਨਾਂ ਨੂੰ ਲੱਗਦਾ ਬਹੁਤ ਸਾਰਾ ਪੈਸਾ ਆ ਗਿਆ, ਹੁਣ ਕਿੱਥੇ ਲਾਈਏ, ਉਡਾ ਦਿੰਦੇ ਨੇ ਪੈਸੇ, ਤੇ ਫਿਰ ਵੇਖਦੇ ਵੀ ਜ਼ਮੀਨ ਕੀ ਗਈ ਤੇ ਪੈਸਾ ਵੀ ਕੋਲੇ ਨਹੀਂ ਰਿਹਾ।
ਨਹੀਂ, ਇਹ ਬਿਲਕੁਲ ਤੁਹਾਡਾ ਵਾਜਬ ਸਵਾਲ ਬਣਦਾ ਹੈਗਾ। ਆਪਾਂ ਆਮ ਵੀ ਪਿੰਡਾਂ ਦੇ ਵਿੱਚ ਦੇਖਿਆ, ਜਦੋਂ ਕਿਸੇ ਬੰਦੇ ਕੋਲ ਮਣਾ ਮੂੰਹੀ ਉੱਥੇ ਪੈਸਾ ਆ ਜਾਂਦਾ ਤਾਂ ਉਹ ਪੈਸਾ ਥੋੜਾ ਚਿਰ ਹੀ।
ਹੂੰ
ਅਮਰੀਕਾ ਦੇ ਵਿੱਚ ਵੀ ਤੁਸੀਂ ਦੇਖ ਲਓ, ਜੇ ਕਿਸੇ ਬੰਦੇ ਨੂੰ ਲੋਟਰੀ ਵੀ ਲੱਗ ਜਾਂਦੀ ਹੈ ਇੱਥੇ ਮਿਲੀਅਨ ਡਾਲਰਾਂ ਦੀ, ਤਾਂ ਉਹ ਥੋੜਾ ਚਿਰ ਹੀ ਲੋਟਰੀ ਵਾਲੇ ਪੈਸੇ ਟਿਕਦੇ ਆ।
ਹੂੰ
ਉਸ ਤੋਂ ਬਾਅਦ ਦੇ ਵਿੱਚ ਉਹ ਇੰਨੇ ਜ਼ਿਆਦਾ ਆਪਦੀਆਂ ਅਯਾਸ਼ੀਆਂ ਜਾਂ ਆਪਦਾ ਜਿਹੜਾ ਖਰਚਾ ਉਹ ਵਧਾ ਲੈਂਦਾ ਤੇ ਵੀ ਉਹ ਦਿਨਾਂ ਦੇ ਵਿੱਚ ਹੀ ਪੈਸਾ ਖਰਾਬ ਕਰਕੇ ਉਹ ਦੁਬਾਰੇ ਫੇਰ ਇੱਕ ਤਰ੍ਹਾਂ ਦੇ ਨਾਲ ਰੋਡ ਤੇ ਆ ਜਾਂਦਾ ਹੈਗਾ। ਜਿੰਨਾ ਚਿਰ ਤੁਹਾਡੇ ਕੋਲੇ ਕੋਈ ਪ੍ਰੋਪਰ ਇਨਕਮ ਨਾ ਹੋਵੇ, ਹੁਣ ਜਿਵੇਂ ਜ਼ਮੀਨ ਆ, ਆਪਾਂ ਨੂੰ ਪਤਾ ਵੀ ਛੇ ਮਹੀਨਿਆਂ ਪਿੱਛੋਂ ਖੇਤੀ ਆਉਂਦੀ ਆ, ਜਿਵੇਂ ਕਹਿ ਲਓ ਵੀ ਆਪਾਂ ਨੂੰ ਕਿੱਲੇ ਦੇ ਵਿੱਚੋਂ ਲੱਖ ਡੇਢ ਲੱਖ ਡਾਲਰ ਛੇ ਮਹੀਨਿਆਂ ਪਿੱਛੋਂ ਆ ਜਾਂਦਾ ਹੈਗਾ, ਤੇ ਉਹ ਜਿਹੜੀ ਤੁਹਾਡੀ ਇਨਕਮ ਹੈਗੀ ਉਹ ਲਗਾਤਾਰ ਤੁਰੀ ਜਾਂਦੀ ਹੈ। ਤੇ ਜਦੋਂ ਤੁਸੀਂ ਉਹ ਇਨਕਮ ਦਾ ਸੋਰਸ ਖੋ ਬੈਠਦੇ ਹੋ ਤਾਂ ਫਿਰ ਜਿਹੜਾ ਦੂਜਾ ਪੈਸਾ ਹੁੰਦਾ ਉਹ ਬਾਹਲਾ ਚਿਰ ਨਹੀਂ ਟਿਕਦਾ, ਕਿਉਂਕਿ ਉਹ ਨਿਕਲੀ ਜਾਂਦਾ ਜੇਬ ਦੇ ਵਿੱਚੋਂ, ਪੈਸਾ ਆਉਂਦਾ ਹੈ ਨਹੀਂਗਾ। ਤੇ ਨਾਲ ਦੀ ਨਾਲ ਕਿਸਾਨ ਜਥੇਬੰਦੀਆਂ ਦਾ ਇੱਕ ਹੋਰ ਵੀ ਦੋਸ਼ ਹੈਗਾ ਪ੍ਰਦੀਪ, ਉਹ ਕਹਿੰਦੇ ਵੀ ਜਿਹੜਾ ਪੈਸਾ ਹੈਗਾ ਇਹ ਥਰਡ ਪਾਰਟੀ ਦੁਆਰਾ ਦਿੱਤਾ ਜਾਣਾ, ਗੌਰਮੈਂਟ ਵੱਲੋਂ ਨਹੀਂ ਦਿੱਤਾ ਜਾਣਾ, ਵਪਾਰੀਆਂ ਦੁਆਰਾ ਦਿੱਤਾ ਜਾਣਾ।
ਹੂੰ ਹੂੰ
ਵੀ ਜੇ ਅੱਜ ਸਾਥੋਂ ਜ਼ਮੀਨਾਂ ਲਿਖਾ ਲਈਆਂ ਜਾਂਦੀਆਂ, ਤੇ ਬਹੁਤ ਵਾਰੀ ਇਦਾਂ ਹੋਇਆ ਵੀ ਜਿਹੜੀਆਂ ਜ਼ਮੀਨਾਂ ਲਿਖਾ ਲਈਆਂ ਜਾਂਦੀਆਂ, ਉਸ ਤੋਂ ਬਾਅਦ ਚ ਜਿਹੜਾ ਪੈਸਾ ਮਿਲਣ ਵਾਸਤੇ ਕਿਸਾਨਾਂ ਦੀ ਬਹੁਤ ਜ਼ਿਆਦਾ ਖੱਜਲ ਖਰਾਬੀ ਹੁੰਦੀ ਆ, ਉਹਨਾਂ ਨੂੰ ਧੱਕੇ ਖਾਣੇ ਪੈਂਦੇ ਆ। ਉਹ ਪੈਸਾ ਉਹਨਾਂ ਨੂੰ ਕਈ ਵਾਰੀ ਥੋੜਾ ਥੋੜਾ ਕਰਕੇ ਮਿਲਦਾ, ਜਿਹਦਾ ਕੁਝ ਬਣਦਾ ਹੈ ਨਹੀਂਗਾ, ਤੇ ਜੇਬਾਂ ਉਹਨਾਂ ਦਾ ਜਿਹੜਾ ਹੈਗਾ ਉਹ ਪੂਰੀ ਤਰ੍ਹਾਂ ਦੇ ਨਾਲ ਖਾਲੀ ਹੋ ਜਾਂਦਾ ਬੋਝਾ ਪੈਸੇ ਤੋਂ ਬਿਨਾਂ।
ਸੋ ਕਹਿਣ ਦਾ ਭਾਵ ਆ ਵੀ ਮੋਢਾ ਜਿਹੜਾ ਸਰਕਾਰ ਦਾ ਵਰਤ ਕੇ ਥਰਡ ਪਾਰਟੀਆਂ, ਵਪਾਰੀ ਆ ਜਿਹੜੇ, ਉਹ ਪੰਜਾਬ ਦੀਆਂ ਜ਼ਮੀਨਾਂ ਜੋ ਜਿਹੜਾ ਅਕਵਾਇਰ ਕਰ ਰਹੇ ਨੇ।
ਜੀ ਬਿਲਕੁਲ ਬਿਲਕੁਲ ਇਸੇ ਤਰੀਕੇ ਦੇ ਨਾਲ ਹੋ ਰਿਹਾ ਹੈਗਾ, ਜਿਹਦਾ ਕਰਕੇ ਕਿਸਾਨ ਜਥੇਬੰਦੀਆਂ ਦਾ ਵਿਰੋਧ ਕਰ ਰਹੀਆਂ ਵੀ ਸਾਨੂੰ ਜਿਹੜਾ ਬਣਦਾ ਮੁਆਵਜ਼ਾ ਪੂਰੇ ਤਰੀਕੇ ਦੇ ਨਾਲ ਉਹ ਵੀ ਨਹੀਂ ਦਿੱਤਾ ਜਾ ਰਿਹਾ, ਤੇ ਜੇ ਦਿੱਤਾ ਜਾ ਰਿਹਾ ਉਹ ਥਰਡ ਪਾਰਟੀਆਂ ਵੱਲੋਂ ਦਿੱਤਾ ਜਾ ਰਿਹਾ। ਜ਼ਮੀਨਾਂ ਅੱਜ ਅਕਵਾਇਰ ਕੀਤੀਆਂ ਜਾਂਦੀਆਂ, ਪੈਸਾ ਪਤਾ ਨਹੀਂ ਕਦੋਂ ਮਿਲਣਾ ਕਦੋਂ ਨਹੀਂ ਮਿਲਣਾ, ਤੇ ਤਾਂ ਕਰਕੇ ਹੀ ਐਡਾ ਵੱਡਾ ਰੌਲਾ ਜਿਹੜਾ ਜ਼ਿਆਦਾ ਪਿਆ ਹੋਇਆ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲੀਏ। ਪੰਜਾਬ ਦੇ ਵਿੱਚ ਬਹੁਤ ਜਗ੍ਹਾ ਦੇ ਉੱਤੇ ਨਾ ਮੀਂਹ ਪਿਆ ਹੈ, ਭਾਰੀ ਮੀਂਹ ਪਿਆ, ਜਿਹਦੇ ਕਰਕੇ ਹੜ੍ਹਾਂ ਵਰਗੀ ਸਥਿਤੀ ਬਣ ਗਈ ਆ। ਡੈਮਾਂ ਦੇ ਵਿੱਚ ਪਾਣੀ ਭਰ ਗਿਆ, ਨਦੀਆਂ ਦੇ ਵਿੱਚ ਜਿਹੜਾ ਪਾਣੀ ਆ ਜਿਹੜਾ ਉਹ ਖਤਰੇ ਦੇ ਪੱਧਰ ਤੋਂ ਉੱਪਰ ਆ ਚੁੱਕਿਆ, ਹਨਾ। ਇਹ ਹਰ ਵਾਰ ਇਦਾਂ ਕਿਉਂ ਹੁੰਦਾ ਹੈ? ਹਰ ਵਾਰ ਇਸ ਮਹੀਨੇ ਦੇ ਵਿੱਚ ਜਾ ਕੇ ਜਦੋਂ ਮੌਨਸੂਨ ਪੌਣਾਂ ਆਉਂਦੀਆਂ ਤੇ ਉਸ ਤੋਂ ਬਾਅਦ ਇਹ ਖਬਰਾਂ ਆਉਂਦੀਆਂ ਵੀ ਫਲਾਨੀ ਜਗ੍ਹਾ ਤੇ ਹੜ੍ਹਾਂ ਦੀ ਸਥਿਤੀ ਬਣ ਗਈ, ਫਿਰ ਕਿਤੇ ਨਾ ਕਿਤੇ ਕੋਈ ਨਾ ਕੋਈ ਨਦੀ ਦੇ ਵਿੱਚ ਪ੍ਰੈਸ਼ਰ ਕਰਕੇ ਪਾਣੀ ਦਾ ਵਹਾਅ ਜਿਹੜਾ ਹੈ ਉਹਦੇ ਕਰਕੇ ਪਾੜ ਪੈ ਜਾਂਦਾ, ਫਿਰ ਹੜ੍ਹ ਆ ਜਾਂਦੇ ਨੇ। ਤੇ ਹਰ ਵਾਰ ਇਹਨਾਂ ਨੂੰ ਨਜਿੱਠਣ ਦੇ ਲਈ ਪੰਜਾਬ ਦੇ ਕੋਲੇ, ਪੰਜਾਬ ਸਰਕਾਰ ਕੋਲੇ ਜਾਂ ਭਾਰਤ ਦੀ ਪੂਰੀ ਸਰਕਾਰ ਕੋਲੇ ਵੀ ਜਦੋਂ ਇਸ ਤਰ੍ਹਾਂ ਦਾ ਮਾਹੌਲ ਬਣਦਾ ਕੋਈ ਪਲਾਨ ਹੋਣਾ ਚਾਹੀਦਾ ਹੈ, ਉਹ ਪਾਣੀ ਜਿਹੜਾ ਉਹਦੀ ਮੈਨੇਜਮੈਂਟ ਹੋਣੀ ਚਾਹੀਦੀ ਹੈ। ਕੀ ਲੱਗਦਾ ਤੁਹਾਨੂੰ ਉੱਥੇ ਇਹ ਮੈਨੇਜਮੈਂਟ ਦੀ ਘਾਟ ਆ ਜਿਹਦੇ ਕਰਕੇ ਹਰ ਸਾਲ ਲੋਕਾਂ ਦੇ ਵਿੱਚ ਡਰ ਦਾ ਮਾਹੌਲ ਬਣਦਾ ਵੀ ਹੜ੍ਹ ਨਾ ਆ ਜਾਣ, ਤੇ ਜਦੋਂ ਹੜ੍ਹ ਆ ਜਾਂਦੇ ਆ ਤੇ ਫਿਰ ਉਸ ਤੋਂ ਬਾਅਦ ਮੁਆਵਜ਼ੇ ਦੇ ਲਈ ਕਿਸਾਨਾਂ ਨੂੰ ਧਰਨੇ ਲਾਉਣੇ ਪੈਂਦੇ ਆ?
ਦੇਖੋ ਪ੍ਰਦੀਪ, ਅਹ ਕਹਿੰਦੇ ਵੀ ਅਠਾਸੀ ਤੋਂ ਬਾਅਦ ਦੇ ਵਿੱਚ ਪੰਜਾਬ ਦੇ ਵਿੱਚ ਹੁਣ ਪ- ਪਹਿਲੀ ਵਾਰ ਇਦਾਂ ਦੀ ਸਿਚੁਏਸ਼ਨ ਬਣੀ ਹੋਈ ਆ ਵੀ ਜਿਹੜੇ ਅਹ ਪਿੰਡਾਂ ਦੇ ਵਿੱਚ ਮ, ਭਾਰੀ ਮੀਂਹ ਕਾਰਨ ਜਿਹੜਾ ਪਾਣੀ ਆ ਉਹ ਉਹਨਾਂ ਦੀਆਂ ਫਸਲਾਂ ਦੇ ਵਿੱਚ ਵੀ ਖੜਾ, ਤੇ ਨਾਲ ਦੀ ਨਾਲ ਬਹੁਤ ਸਾਰੀਆਂ ਜਿਹੜੀਆਂ ਨਵੀਆਂ ਸੜਕਾਂ ਬਣੀਆਂ ਹੈਗੀਆਂ ਜਾਂ ਨਵੀਆਂ ਬਿਲਡਿੰਗਾਂ ਬਣਦੀਆਂ ਹੈਗੀਆਂ, ਇਹ ਉਦੋਂ ਦੇਖਦੇ ਹੀ ਨਹੀਂ ਵੀ ਜਿਹੜਾ ਪਾਣੀ ਦੇ ਵਹਾਅ ਕਿੱਧਰ ਨੂੰ ਜਾਂਦਾ, ਕਿਸ ਤਰੀਕੇ ਦੇ ਨਾਲ ਨਿਕਾਸੀ ਕੀਤੀ ਜਾਊਗੀ। ਹੁਣ ਜਿਵੇਂ ਮੇਰੇ ਪਿੰਡ ਦੀ ਗੱਲ ਹੀ ਲਾ ਲਓ ਮਾਛੀਕੇ, ਇਹਦੇ ਵਿੱਚ ਨਵੀਂ ਸੜਕ ਜਿਹੜੀ ਮੋਗਾ ਬਰਨਾਲਾ ਬਣੀ ਹੈਗੀ ਆ, ਉਹ ਬਹੁਤ ਵੱਡੀ ਸੜਕ ਇਹਨਾਂ ਨੇ ਪਿੰਡ ਦੇ ਵਿਚਾਲ ਦੀ ਕੱਢ ਦਿੱਤੀ ਆ ਤੇ ਪਾਣੀ ਦੀ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ, ਨਾ ਉਹਦੇ ਥੱਲੇ ਪੁਲੀਆਂ ਨੱਪੀਆਂ ਗਈਆਂ, ਨਾ ਉਹਦੇ ਥੱਲੇ ਕੋਈ ਹੋਰ ਇਸ ਤਰੀਕੇ ਨਾਲ ਬਣਾਇਆ ਗਿਆ ਜੁਗਾੜ ਵੀ ਜਿਹਦਾ ਕਰਕੇ ਜੇ ਪਾਣੀ ਆਉਂਦਾ ਤਾਂ ਉਹ ਨਿਕਲ ਸਕੇ।
ਹੂੰ
ਹੁਣ ਉਹ ਸੜਕ ਦਾ ਕਰਕੇ ਇੱਕ ਤਰ੍ਹਾਂ ਦੇ ਨਾਲ ਬੰਨ ਵੱਜ ਗਿਆ, ਜਿਹਦਾ ਕਰਕੇ ਅੱਧਾ ਪਾਣੀ ਖੱਬੇ ਪਾਸੇ ਖੜਾ ਤੇ ਜਿਹੜੇ ਪਾਸੇ ਨੂੰ ਪਾਣੀ ਦਾ ਵਹਾਅ ਖੱਬੇ ਪਾਸੇ ਨੂੰ, ਉਧਰ ਨੂੰ ਕੋਈ ਨਿਕਾਸੀ ਹੈ ਨੀ ਗੀ, ਤੇ ਜਿਹਦਾ ਕਰਕੇ ਜਿਵੇਂ ਕਹਿ ਲਓ ਬਹੁਤ ਸਾਰੇ ਰਸਤਿਆਂ ਦੇ ਵਿੱਚ ਪਾਣੀ ਪੂਰੀ ਤਰ੍ਹਾਂ ਦੇ ਨਾਲ ਭਰਿਆ ਹੋਇਆ। ਤੇ ਮੇਰੇ ਪਿੰਡ ਦੇ ਵਰਗੀ ਸਿਚੁਏਸ਼ਨ ਮੇਰਾ ਖਿਆਲ ਆ ਪੰਜਾਬ ਦੇ ਹੋਰ ਵੀ ਬਹੁਤ ਸਾਰੇ ਪਿੰਡਾਂ ਦੇ ਵਿੱਚ ਆ। ਕਹਿੰਦੇ ਆ ਵੀ ਜਿਹੜਾ ਪਾਣੀ ਦਾ ਨੈਚੁਰਲ ਵਹਾਅ ਪੰਜਾਬ ਦੇ ਵਿੱਚ ਵਗ ਰਿਹਾ ਸੀਗਾ, ਉਹਦੇ ਵਿੱਚ ਰੁਕਾਵਟਾਂ ਪੈਦਾ ਹੋਣ ਹੋਈਆਂ ਹੈਗੀਆਂ, ਉਹ ਚਾਹੇ ਸੜਕਾਂ ਨਵੀਆਂ ਬਣ ਕਰਕੇ ਲਾ ਲਏ, ਜਿਹੜੀਆਂ ਹਾਈ ਰਾਈਜ਼ ਬਿਲਡਿੰਗਸ ਇਹ ਬਣਾ ਰਹੇ ਹੈਗੇ ਆ ਉਹਨਾਂ ਕਰਕੇ ਲਾ ਲਓ ਵੀ ਉਹ ਪਾਣੀ ਦੇ ਵਹਾਅ ਦੇ ਵਿੱਚ ਬਣੀਆਂ ਹੋਈਆਂ ਹੈਗੀਆਂ, ਜਿਹਦਾ ਕਰਕੇ ਇਹ ਸਿਚੁਏਸ਼ਨ ਬਣੀ ਹੋਈ ਹੈਗੀ ਆ। ਤੇ ਇਸ ਟਾਈਮ ਤੁਹਾਨੂੰ ਪਤਾ ਵੀ ਜਦੋਂ ਹਿਮਾਚਲ ਦੇ ਵਿੱਚ ਜ਼ਿਆਦਾ ਮੀਂਹ ਪੈਂਦਾ ਉੱਪਰ, ਤਾਂ ਉਹਦਾ ਕਰਕੇ ਜਿਹੜੀਆਂ ਸਾਡੀਆਂ ਨਦੀਆਂ ਹੈਗੀਆਂ ਪੰਜਾਬ ਦੀਆਂ, ਉਹਨਾਂ ਦੇ ਵਿੱਚ ਪਾਣੀ ਤੇਜ਼ ਹੋ ਜਾਂਦਾ ਹੈਗਾ। ਫਿਰ ਜਦੋਂ ਪਾਣੀ ਦੀ ਵੰਡ ਦੀ ਗੱਲ ਆਉਂਦੀ ਹੈਗੀ ਆ, ਫਿਰ ਇਹ ਰਿਪੇਰੀਅਨ ਲਾ ਦਾ ਰੌਲਾ ਪਾ ਕੇ ਬਹਿ ਜਾਂਦੇ ਆ, ਪਰ ਜਿਹੜਾ ਨੁਕਸਾਨ ਪੰਜਾਬ ਝੱਲਦਾ ਉਹਦੀ ਕੋਈ ਨਹੀਂ ਗੱਲ ਕਰਦਾ ਹੈਗਾ। ਪੌਂਗ ਡੈਮ ਆ ਇਸ ਟਾਈਮ ਉਹਦੇ ਵਿੱਚ ਪਾਣੀ ਜਿਹੜਾ ਪੂਰਾ ਚੜ੍ਹਿਆ ਹੋਇਆ ਹੈਗਾ, ਉਹਦੇ ਮੇਰੇ ਖਿਆਲ ਚਾਰ ਫਲੱਡ ਜਿਹੜੇ ਗੇਟ ਆ ਉਹ ਪੰਜਾਬ ਵੱਲ ਨੂੰ ਖੋਲ੍ਹ ਖੋਲ੍ਹੇ ਗਏ ਹੈਗੇ ਆ, ਜਿਹਦਾ ਕਰਕੇ ਜਿੱਥੇ ਮੀਂਹ ਦੇ ਨਾਲ ਤਾਂ ਪਾਣੀ ਪੰਜਾਬ ਦੇ ਵਿੱਚ ਭਰਿਆ ਹੀ ਭਰਿਆ ਸੀ, ਪਰ ਪੌਂਗ ਡੈਮ ਦੇ ਪਾਣੀ ਛੱਡਣ ਦੇ ਕਾਰਨ ਜਿਹੜਾ ਹੈ ਹੁਸ਼ਿਆਰਪੁਰ ਦਾ ਏਰੀਆ ਹੈਗਾ, ਦਸੂਹਾ, ਤਲਵਾੜਾ, ਇਹਦੇ ਵਿੱਚ ਵੀ ਪਾਣੀ ਕਾਫੀ ਜ਼ਿਆਦਾ ਆਇਆ ਹੋਇਆ ਹੈਗਾ, ਜਿਹਦਾ ਕਰਕੇ ਹੜ੍ਹਾਂ ਵਰਗੀ ਸਿਚੁਏਸ਼ਨ ਪੰਜਾਬ ਦੇ ਵਿੱਚ ਬਣੀ ਹੋਈ ਹੈਗੀ ਆ। ਨਾਲ ਦੀ ਨਾਲ ਜਿਹੜੀਆਂ ਡਰੇਨਾਂ ਅੰਗਰੇਜ਼ਾਂ ਦੇ ਵੇਲੇ ਦੀਆਂ ਬਣੀਆਂ ਹੋਈਆਂ ਹੈਗੀਆਂ ਪੰਜਾਬ ਦੇ ਵਿੱਚ, ਉਹਨਾਂ ਦੀ ਵੀ ਜਿਹੜੀ ਸਫਾਈ ਆ ਉਹ ਚੰਗੇ ਤਰੀਕੇ ਨਾਲ ਗੌਰਮੈਂਟਾਂ ਮਾਨਸੂਨ ਮੌਸਮ ਤੋਂ ਪਹਿਲਾਂ ਨਹੀਂ ਕਰਦੀਆਂ, ਜਿਹਦਾ ਕਰਕੇ ਜਦੋਂ ਥੋੜ੍ਹਾ ਬਹੁਤਾ ਵੀ ਪਾਣੀ ਆਉਂਦਾ ਉਹ ਫਿਰ ਜਿਹੜੀਆਂ ਨਹਿਰਾਂ, ਕਨਾਲਾਂ ਜਾਂ ਇਹ ਡਰੇਨਾਂ ਵਗੈਰਾ ਬਣੀਆਂ ਹੋਈਆਂ ਇਹ ਟੁੱਟ ਜਾਂਦੀਆਂ ਹੈਗੀਆਂ, ਜਿਹਦਾ ਕਰਕੇ ਫਿਰ ਪਿੰਡਾਂ ਦਾ, ਖੇਤਾਂ ਦਾ, ਘਰਾਂ ਦਾ ਬਹੁਤ ਸਾਰਾ ਜਿਹੜਾ ਨੁਕਸਾਨ ਉਹ ਹੁੰਦਾ।
ਬਿਲਕੁਲ। ਸੋ ਆਪਾਂ ਹੁਣ ਅਮਰੀਕਾ ਦੀਆਂ ਖਬਰਾਂ ਤੇ ਆਈਏ। ਇੱਥੇ ਪਤਾ ਲੱਗਿਆ ਵੀ ਗੁਜਰਾਤੀ ਮੂਲ ਦੇ ਲੋਕ ਆ ਜਿਹੜੇ, ਉਹਨਾਂ ਤੇ ਕੁਝ ਦੋਸ਼ ਤੈਅ ਹੋਏ ਆ। ਸਾਢੇ ਨੌ ਮਿਲੀਅਨ ਡਾਲਰ ਬਹੁਤ ਵੱਡੀ ਰਕਮ ਆ ਜਿਹਦੀ ਧੋਖਾਧੜੀ ਦੇ ਦੋਸ਼ ਤੈਅ ਹੋਏ ਆ। ਪੂਰੀ ਖਬਰ ਬਾਰੇ ਚਾਨਣਾ ਪਾਇਓ ਵੀ ਕਿੱਥੋਂ ਦੀ ਹੈ ਖਬਰ, ਕਿਹੜੀ ਏਰੀਏ ਦੀ ਹੈ ਤੇ ਕਿੰਨੇ ਕੁ ਲੋਕ ਇਨਵੋਲਵ ਨੇ ਇਹਦੇ ਵਿੱਚ।
ਇਹ ਅਸਲ ਵਿੱਚ ਮ- ਮਜ਼ੂਰੀ ਆਪਣਾ ਸਟੇਟ ਦੇ ਵਿੱਚ ਜਿਹੜਾ ਕੈਂਸਸ ਵਾਲਾ ਏਰੀਆ, ਉੱਥੇ ਨਾ ਅ, ਇਹਨਾਂ ਨੇ ਕੁਛ ਕੁ ਗੇਮਿੰਗ ਮਸ਼ੀਨਾਂ ਲਾਈਆਂ ਸੀਗੀਆਂ, ਜਿਹੜੀਆਂ ਆਪਾਂ ਜੂਆ ਖੇਡਣ ਵਾਲੀਆਂ ਨਹੀਂ ਹੁੰਦੀਆਂ ਉਹ ਗੇਮਿੰਗ ਮਸ਼ੀਨਾਂ, ਉਹ ਲਾਈਆਂ ਸੀ।
ਹੂੰ ਕਸੀਨੋ।
ਉਹਨਾਂ ਦੇ ਵਿੱਚ ਇਹਨਾਂ ਨੇ ਆਹ ਹਾਂ ਸ਼- ਜੋ ਜੋ ਸੈਟਿੰਗ ਇਸ ਤਰੀਕੇ ਨਾਲ ਕੀਤੀ ਹੋਈ ਸੀਗੀ ਵੀ ਲੋਕ ਪੈਸਾ ਪਾਈ ਜਾਣ ਤੇ ਨਿਕਲੇ ਹੈ ਨਾ ਕਿਸੇ ਨੂੰ।
ਹੂੰ
ਤੇ ਜਿਹਦੀ ਬਾਅਦ ਦੇ ਵਿੱਚ ਇਨਵੈਸਟੀਗੇਸ਼ਨ ਹੋਈ ਤੇ ਇਹਦੇ ਵਿੱਚ ਜਿਹੜੇ ਸੱਤ ਗੁਜਰਾਤੀ ਮੂਲ ਦੇ ਜਿਹੜੇ ਲੋਕ ਹੈਗੇ ਆ, ਉਹ ਅਹ, ਪਹਿਲਾਂ ਤਾਂ ਗ੍ਰਿਫਤਾਰੀਆਂ ਹੋਈਆਂ ਸੀ ਉਹਨਾਂ ਦੀਆਂ, ਤੇ ਹੁਣ ਗ੍ਰੈਂਡ ਜੂਰੀ ਦੇ ਉਹਨਾਂ ਦਾ ਜਿਹੜਾ ਕੇਸ ਆ ਉਹ ਚੱਲਿਆ ਹੈਗਾ, ਤੇ ਇਹਨਾਂ ਦੇ ਉੱਤੇ ਜਿਹੜੇ ਦੋਸ਼ ਆ ਉਹ ਤੈਅ ਹੋਏ ਆ।
ਹੂੰ
ਤੇ ਇਹ ਕਹਿੰਦੇ ਵੀ ਮਜ਼ਦੂਰੀ ਦੇ ਵਿੱਚ ਵੱਖੋ ਵੱਖ ਥਾਵਾਂ ਦੇ ਵਿੱਚ ਅਹ, ਇਹਨਾਂ ਨੇ ਜਿਹੜੀਆਂ ਉਹ ਗੇਮਿੰਗ ਮਸ਼ੀਨਾਂ ਲਾ ਕੇ ਲੋਕਾਂ ਦੇ ਨਾਲ ਧੋਖਾਧੜੀ ਕੀਤੀ ਆ, ਤੇ ਸਾਢੇ ਨੌ ਪੁਆਇੰਟ ਪੰਜ ਮਿਲੀਅਨ ਡਾਲਰ ਦਾ ਇਹਨਾਂ ਦੇ ਉੱਤੇ ਧੋਖਾਧੜੀ ਦਾ ਕੇਸ ਬਣਿਆ ਹੈਗਾ। ਤੇ ਇਹਦੇ ਵਿੱਚ ਇੱਕ ਰਾਹੁਲ ਪਟੇਲ, ਇੱਕ ਤੁਸ਼ਾਰ ਪਟੇਲ, ਇੱਕ ਅਹ, ਮਿੱਤਲ ਬ- ਬਾਰੇਟ, ਇੱਕ ਸੁਨੀਲ ਪਟੇਲ, ਇੱਕ ਹਰਸ਼ਦ ਚੌਧਰੀ, ਇੱਕ ਵਿਪਨ ਪਟੇਲ, ਇਹ ਤਕਰੀਬਨ ਸੱਤ ਅੱਠ ਬੰਦਿਆਂ ਦੇ ਨਾਂ ਸਾਹਮਣੇ ਆਏ ਹੈਗੇ ਆ। ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੂਗਾ ਵੀ ਇਹ ਦੋਸ਼ ਤੈਅ ਹੋਣ ਤੋਂ ਬਾਅਦ ਦੇ ਵਿੱਚ ਇਹਨਾਂ ਨੂੰ ਕਿੰਨੀ ਸਜ਼ਾ ਹੁੰਦੀ ਹੈ ਤੇ ਕਿੰਨੇ ਚਿਰ ਵਾਸਤੇ ਅੰਦਰ ਹੁੰਦੇ ਹੈਗੇ ਆ। ਪਰ ਜਿਹੜੀਆਂ ਇਹ ਰੋਜ਼ ਦੀਆਂ ਖਬਰਾਂ ਆ ਰਹੀਆਂ ਹੈਗੀਆਂ ਵੀ ਇੰਡੀਅਨ ਲੋਕ ਧੋਖਾਧੜੀ ਦੇ ਵਿੱਚ ਲਗਾਤਾਰ ਇਨਵੋਲਵ ਹੋ ਰਹੇ ਆ, ਉਹ ਮੈਂ ਸਮਝਦਾ ਵੀ ਅਮਰੀਕਨ ਭਾਈਚਾਰੇ ਦੇ ਵਿੱਚ ਆਪਣੇ ਇੰਡੀਅਨ ਭਾਈਚਾਰੇ ਦਾ ਜਿਹੜਾ ਮੂੰਹ ਮੁਹਾਂਦਰਾ ਉਹ ਬੁਰੀ ਤਰ੍ਹਾਂ ਦੇ ਨਾਲ ਖਰਾਬ ਕਰਦੇ।
ਬਿਲਕੁਲ ਬਿਲਕੁਲ। ਔਰ ਨੀਟੇ ਵੀਰ, ਜੇ ਕੋਈ ਪੰਜਾਬ ਵੀ ਪੰਜਾਬੀ ਮੂਲ ਦਾ ਇੱਧਰ ਫੜਿਆ ਜਾਂਦਾ ਤਾਂ ਉਧਰ ਪੰਜਾਬ ਦੇ ਵਿੱਚ ਜਾਂ ਇੰਡੀਅਨ ਜਿਹੜਾ ਮੀਡੀਆ ਉਹਦੇ ਵਿੱਚ ਵੱਡੀਆਂ ਵੱਡੀਆਂ ਖਬਰਾਂ ਆ ਜਾਂਦੀਆਂ, ਫਲਾਨੀ ਜਗ੍ਹਾ ਤੇ ਆਹ ਫੜ ਲਿਆ, ਆਹ ਫੜ ਲਏ, ਪਰ ਇਸ ਤਰ੍ਹਾਂ ਦੇ ਜਿਹੜੇ ਹੋਰ ਰਾਜਾਂ ਦੇ ਲੋਕ ਆ, ਇਹਨਾਂ ਦੀਆਂ ਖਬਰਾਂ ਜਿਹੜੀਆਂ ਉੱਥੋਂ ਦੇ ਨੈਸ਼ਨਲ ਮੀਡੀਆ ਵਿੱਚ ਕਿਉਂ ਨਹੀਂ ਜਾਂਦੀਆਂ? ਕੀ ਲੱਗਦਾ ਤੁਹਾਨੂੰ?
ਇਹ ਫਿਰ ਉਹੀ ਪੱਖਪਾਤ ਵਾਲੀ ਗੱਲ ਅ, ਪ੍ਰਦੀਪ ਬਾਈ ਜੀ ਆ ਜਾਂਦੀ ਹੈਗੀ ਆ ਵੀ ਜਦੋਂ ਤਾਂ ਪੰਜਾਬੀਆਂ ਦੀ ਕੋਈ ਛੋਟੀ ਮੋਟੀ ਵੀ ਗੱਲ ਹੁੰਦੀ ਆ, ਉਦੋਂ ਉਹਨੂੰ ਵਧਾ ਚੜਾ ਕੇ ਉੱਥੇ ਉਹਦਾ ਜਿਹੜਾ ਅ, ਜਿਵੇਂ ਕਹਿ ਲਓ ਮੇਨ ਸਟ੍ਰੀਮ ਮੀਡੀਆ, ਜਿਹਨੂੰ ਗੋਦੀ ਮੀਡੀਆ ਵੀ ਕਿਹਾ ਜਾਂਦਾ, ਉਹ ਫਿਰ ਖਬਰਾਂ ਚਲਾਉਂਦੇ ਆ ਵੱਡੇ ਵੱਡੇ ਟਾਈਟਲ ਦੇ ਕੇ, ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੂੰ ਜਿਵੇਂ ਕਹਿ ਲਾ ਉਭਾਰਿਆ ਜਾਂਦਾ।
ਹੂੰ
ਜਿਹੜੇ ਇਹਨਾਂ ਦੇ ਸੈੱਲ ਹੈਗੇ ਆ, ਅ, ਜਿਵੇਂ ਟਰੋਲ ਆਰਮੀ ਹੈਗੀ ਆ, ਉਹਨਾਂ ਦੁਆਰਾ ਅ, ਖਿੱਚਿਆ ਜਾ- ਜਾਂਦਾ ਹੈਗਾ।
ਹੂੰ
ਤੇ ਜਦੋਂ ਫਿਰ ਇਹਨਾਂ ਦੇ ਆਪਦੀ ਗੱਲਬਾਤ ਆਉਂਦੀ ਹੈਗੀ ਆ, ਉਦੋਂ ਫਿਰ ਉਹਨਾਂ ਖਬਰਾਂ ਨੂੰ ਅ, ਦਬਾਇਆ ਜਾਂਦਾ ਹੈਗਾ ਉਸ ਤਰੀਕੇ ਦੇ ਨਾਲ। ਅ, ਸਿਰਫ ਜਿਵੇਂ ਕਹਿ ਲਾ ਭਾਰਤੀ ਅ, ਵਪਾਰੀਆਂ ਦਾ ਜਿਹੜਾ ਬਾਹਰਲੇ ਦੇਸ਼ਾਂ ਦੇ ਵਿੱਚ ਮੂੰਹ ਮੁਹਾਂਦਰਾ, ਉਹ ਉਹ ਜਿਹੜੀਆਂ ਚੰਗੀਆਂ ਖਬਰਾਂ ਹੁੰਦੀਆਂ ਉਹਨਾਂ ਨੂੰ ਚਲਾਉਂਦੇ ਆ, ਜਿਹੜੀਆਂ ਇਹਨਾਂ ਦੇ ਆਪਦੇ ਪ੍ਰਤੀ ਨੈਗੇਟਿਵ ਵਾਲੀਆਂ ਖਬਰਾਂ ਹੁੰਦੀਆਂ ਉਹਨਾਂ ਨੂੰ ਕਿਤੇ ਨਾ ਕਿਤੇ ਦਬਾ ਦਿੱਤਾ ਜਾਂਦਾ। ਪਰ ਇਹ ਹੈ ਪੱਖਪਾਤ, ਮੈਂ ਸਮਝਦਾ ਵੀ ਇੱਦਾਂ ਨਹੀਂ ਹੋਣਾ ਚਾਹੀਦਾ। ਆਪਾਂ ਜਿਵੇਂ ਹੁਣ ਖਬਰ ਚਾਹੇ ਚੰਗੀ ਹੁੰਦੀ ਆ ਉਹ ਚਾਹੇ ਮੰਦੀ ਹੁੰਦੀ ਆ, ਆਪਾਂ ਹਰੇਕ ਖਬਰ ਆਪਣੇ ਚੈਨਲ ਦੇ ਜ਼ਰੀਏ ਸ਼ੇਅਰ ਕਰਦੇ ਹੈਗੇ ਆ ਤਾਂ ਕਿ ਲੋਕਾਂ ਤੱਕ ਸਹੀ ਜਾਣਕਾਰੀ ਜਾ ਸਕੇ।
ਬਿਲਕੁਲ। ਅਗਲੀ ਖਬਰ ਤੇ ਚੱਲਦੇ ਹਾਂ। ਮਿਸ਼ੀਗਨ ਦੇ ਵਿੱਚ ਪਤਾ ਲੱਗਿਆ ਵੀ ਵਾਲਮਾਰਟ ਦੇ ਵਿੱਚ ਚਾਕੂ ਦੇ ਨਾਲ ਕਿਸੇ ਨੇ ਹਮਲਾ ਕੀਤਾ ਔਰ ਗਿਆਰਾਂ ਲੋਕ ਜ਼ਖਮੀ ਹੋਏ ਆ। ਸੋ ਪੂਰੀ ਖਬਰ ਦਾ ਵੇਰਵਾ ਦਿਓ ਵੀ ਕੀ ਉਹ ਫੜਿਆ ਗਿਆ, ਨਹੀਂ ਫੜਿਆ ਗਿਆ, ਉਹਦੇ ਬਾਰੇ ਵੀ ਕਿਉਂ ਉਹਨੇ ਹਮਲਾ ਕੀਤਾ ਔਰ ਕੀ ਉੱਥੇ ਆਪਸੀ ਲੜਾਈ ਸੀ ਜਾਂ ਕੋਈ ਹੋਰ ਸਿਰ ਫਿਰਾ ਕੇ ਉੱਥੇ ਇਸ ਤਰ੍ਹਾਂ ਦੀ ਵਾਰਦਾਤ ਨੂੰ ਅੰਜਾਮ ਦੇ ਰਿਹਾ ਸੀ।
ਇਹ ਬਾਈ ਜੀ ਟਰੈਵਰ ਟਰੈਵਰਸ ਸਿਟੀ ਪੈਂਦਾ ਮਿਸ਼ੀਗਨ ਦੇ ਵਿੱਚ। ਇਹ ਕਹਿੰਦੇ ਝੀਲ ਦੇ ਕਿਨਾਰੇ ਬਣਿਆ ਹੋਇਆ ਹੈਗਾ ਸ਼ਹਿਰ, ਜਿੱਥੇ ਕਾਫੀ ਸਾਰੇ ਟੂਰਿਸਟ ਵਗੈਰਾ ਜਾਂਦੇ ਹੈਗੇ ਆ।
ਹੂੰ
ਉੱਥੋਂ ਦਾ ਜਿਹੜਾ ਇਹ ਵਾਲਮਾਰਟ ਸਟੋਰ ਸੀਗਾ ਟਰੈਵਰਸ ਸਿਟੀ ਮਿਸ਼ੀਗਨ, ਉੱਥੇ ਇਹ ਹਮਲਾ ਹੋਇਆ ਹੈਗਾ ਤੇ ਜਿਹਦੇ ਵਿੱਚ ਫੋਲਡਿੰਗ ਨਾਈਫ ਜਿਹੜਾ ਹੁੰਦਾ ਹੈਗਾ ਉਹ ਵਰਤਿਆ ਗਿਆ ਹੈਗਾ ਤੇ ਲੋਕ ਜਿਹੜੇ ਅੰਦਰ ਸ਼ਾਪਿੰਗ ਵਗੈਰਾ ਕਰ ਰਹੇ ਸੀਗੇ, ਉਹਨਾਂ ਦੇ ਉੱਤੇ ਇੱਕਦਮ ਕਿਸੇ ਸਰਫਿਰੇ ਨੇ ਜਿਵੇਂ ਕਹਿ ਲਾ ਵੀ ਹਮਲਾ ਕਰ ਦਿੱਤਾ ਹੈਗਾ ਤੇ ਜਿਹਦੇ ਵਿੱਚ ਗਿਆਰਾਂ ਲੋਕ ਜ਼ਖਮੀ ਹੋਏ ਆ ਤੇ ਉਹ ਬੰਦੇ ਨੂੰ ਫੜ ਲਿਆ ਹੈਗਾ।
ਹੂੰ
ਉਹਦੀ ਹਜੇ ਪਹਿਚਾਣ ਜਾਰੀ ਨਹੀਂ ਕੀਤੀ ਗਈ ਤੇ ਪਰ ਜਿੱਥੋਂ ਤੱਕ ਲੱਗਦਾ, ਜਿਵੇਂ ਆਪਾਂ ਅੱਗੇ ਵੀ ਦੇਖਦੇ ਹੁੰਦੇ ਆ ਵੀ ਗੋਰੇ ਕਈ ਵਾਰੀ ਦਿਮਾਗ ਜਦੋਂ ਖਰਾਬ ਹੋ ਜਾਂਦਾ ਤੇ ਕਿਵੇਂ ਗੋਲੀਆਂ ਚਲਾ ਕੇ ਲੋਕਾਂ ਨੂੰ ਭੁੰਨ ਦਿੰਦੇ ਆ, ਨਿਰਦੋਸ਼ ਲੋਕਾਂ ਦੇ ਉੱਤੇ ਹਮਲੇ ਕਰਕੇ ਆਪਦੀ ਜਿਹੜੀ ਭੜਾਸ ਹੈਗੀ ਆ ਜਾਂ ਉਹਨਾਂ ਦੇ ਦਿਮਾਗ ਦੇ ਵਿੱਚ ਜੋ ਵੀ ਚੱਲ ਰਿਹਾ ਹੁੰਦਾ ਹੈਗਾ ਤੇ ਉਹਨੂੰ ਫਿਰ ਦਿਮਾਗੀ ਤੌਰ ਤੇ ਇਹ ਪਾਗਲ ਕਹਿ ਦਿੰਦੇ ਆ। ਤੇ ਪਰ ਜੇ ਆਪਣੇ ਵਰ ਆਪਣੇ ਕਿਸੇ ਹੋਰ ਮੂਲ ਦੀ ਜਾਤੀ ਦੇ ਵਿੱਚੋਂ ਇੱਦਾਂ ਦਾ ਹਮਲਾ ਹੋਵੇ ਤਾਂ ਉਹਨੂੰ ਅੱਤਵਾਦੀ ਗਰਦਾਨਿਆ ਜਾਂਦਾ। ਤੇ ਮੈਂ ਸਮਝਦਾ ਵੀ ਜਿਹੜੇ ਇੱਦਾਂ ਦੇ ਲੋਕ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦਿੰਦੇ ਆ, ਉਹ ਚਾਹੇ ਕਿਸੇ ਵੀ ਮੂਲ ਦਾ ਹੋਵੇ, ਉਹਨਾਂ ਨੂੰ ਅੱਤਵਾਦੀ ਹੀ ਗਰਦਾਨਿਆ ਜਾਣਾ ਚਾਹੀਦਾ ਹੈਗਾ। ਤੇ ਬਹੁਤ ਮਾੜੀ ਘਟਨਾ ਹੋਈ ਆ, ਨਿਰਦੋਸ਼ ਲੋਕਾਂ ਨੂੰ ਨਿਸ਼ਾਨਾ ਬਣਾਇਆ ਗਿਆ। ਉੱਥੇ ਭਗਦੜ ਮੱਚ ਗਈ ਇੱਕਦਮ, ਲੋਕਾਂ ਦੇ ਵਿੱਚ ਹਾਹਾਕਾਰ ਮੱਚ ਗਈ।
ਹੂੰ
ਲੋਕੀ ਗੱਡੀਆਂ ਲੈ ਕੇ ਕੋਈ ਇੱਧਰ ਨੂੰ ਨਿਕਲ ਰਿਹਾ ਸੀ, ਕੋਈ ਇੱਧਰ ਨੂੰ ਨਿਕਲ ਰਿਹਾ ਸੀ ਤੇ ਮੁੜ ਕੇ ਜਿਵੇਂ ਕਹਿੰਦੇ ਪੁਲਿਸ ਨੇ ਮੌਕੇ ਤੇ ਆ ਕੇ ਉਹਨੂੰ ਗ੍ਰਿਫਤਾਰ ਕੀਤਾ ਹੈਗਾ ਤੇ ਆਉਣ ਵਾਲੇ ਸਮੇਂ ਦੇ ਵਿੱਚ ਆਪਾਂ ਉਹਦੀ ਪਹਿਚਾਣ ਵੀ ਜ਼ਰੂਰ ਤੁਹਾਨੂੰ ਦੱਸਾਂਗੇ। ਪਰ ਮੈਨੂੰ ਜਿੱਥੋਂ ਤੱਕ ਲੱਗਦਾ ਵੀ ਉਹਨਾਂ ਸਟੇਟਾਂ ਦੇ ਵਿੱਚ ਗੋਰੀ ਪਾਪੂਲੇਸ਼ਨ ਹੀ ਜ਼ਿਆਦਾ ਹੈਗੀ ਆ, ਆਪਣੇ ਹੋਰ ਮੂਲਾਂ ਦੇ ਲੋਕ ਇਹਨਾਂ ਸਟੇਟਾਂ ਦੇ ਵਿੱਚ ਘੱਟ ਹੈਗੇ।
ਬਿਲਕੁਲ। ਸੋ ਆਪਾਂ ਅਗਲੀ ਖਬਰ ਤੇ ਚੱਲਦੇ ਹਾਂ। ਨਾਸਾ ਦੇ ਵਿੱਚ ਪਤਾ ਲੱਗਿਆ ਵੀ ਬਹੁਤ ਸਾਰੇ ਲੋਕ ਜਿਹੜੇ ਕੰਮ ਕਰ ਰਹੇ ਸੀ ਉਹਨਾਂ ਤੋਂ ਅਸਤੀਫੇ ਲਏ ਗਏ ਆ। ਅਸਤੀਫਾ ਦੇਣਾ ਔਰ ਅਸਤੀਫਾ ਲੈਣਾ ਇਹ ਦੋਨੇ ਵੱਖ-ਵੱਖ ਗੱਲਾਂ ਨੇ, ਕਿਉਂਕਿ ਆਪਣੀ ਮਰਜ਼ੀ ਦੇ ਨਾਲ ਤਾਂ ਲੋਕ ਜਾ ਸਕਦੇ ਨੇ ਜੌਬ ਨੂੰ ਛੱਡ ਕੇ, ਕੋਈ ਹੋਰ ਓਪਰਚੁਨਿਟੀ ਮਿਲਦੀ ਆ ਜਾਂ ਕੋਈ ਹੋਰ ਪੰਗਾ ਪੈਂਦਾ ਕੋਈ, ਹਨਾ। ਪਰ ਅਸਤੀਫੇ ਲੈਣਾ ਇਹ ਕਿਸ ਤਰ੍ਹਾਂ ਦਾ ਕਾਰਵਾਈ ਜਿਹੜੀ ਸਾਹਮਣੇ ਆਈ ਹੈ, ਓਵਰਆਲ ਦੱਸਿਓ ਵੀ ਕਿੰਨੇ ਕੁ ਲੋਕ ਆ ਜਿਨ੍ਹਾਂ ਤੋਂ ਅਸਤੀਫੇ ਲਏ ਗਏ ਆ, ਜਾਣੀ ਕਿ ਉਹਨਾਂ ਦੇ ਉਹਨਾਂ ਤੋਂ ਧੱਕੇ ਨਾਲ ਨੌਕਰੀ ਛਡਾਈ ਗਈ ਆ, ਹਨਾ। ਕਿਉਂ ਛਡਾਈ ਗਈ ਆ, ਕੀ ਕਾਰਨ ਬਣਿਆ, ਕੀ ਇਹ ਬਿਗ ਬਿਊਟੀਫੁਲ ਬਿੱਲ ਜਿਹੜਾ ਟਰੰਪ ਹੋਣਾਂ ਨੇ ਲੈ ਕੇ ਆਂਦਾ ਹੈ, ਕੀ ਉਹਦੇ ਸਿੱਟੇ ਸਾਹਮਣੇ ਆਉਣ ਲੱਗ ਗਏ ਨੇ ਹੁਣ?
ਤੇ ਦੇਖੋ ਵੀ ਜਦੋਂ ਨਾ ਸਰਕਾਰ ਕੋਈ ਆਉਂਦੀ ਹੁੰਦੀ ਆ, ਉਹ ਵੱਧ ਤੋਂ ਵੱਧ ਇਹ ਕਹਿੰਦੇ ਹੁੰਦੇ ਆ ਵੀ ਅਸੀਂ ਇੰਨੇ ਲੋਕਾਂ ਨੂੰ ਹੋਰ ਨੌਕਰੀਆਂ ਦੇ ਦਿੱਤੀਆਂ, ਇੰਨੇ ਅਸੀਂ ਨੌਕਰੀਆਂ ਦੇਣ ਦੇ ਸਾਧਨ ਉਪਲਬਧ ਕਰ ਲਏ ਹੈਗੇ ਆ ਦੇਸ਼ ਦੇ ਵਿੱਚ।
ਹੂੰ
ਇਹ ਟਰੰਪ ਪਹਿਲੀ ਸਰਕਾਰ ਆ ਵੀ ਜਿਹੜੀ ਲੋਕਾਂ ਤੋਂ ਅਸਤੀਫੇ ਲੈ ਰਹੀ ਆ ਧੱਕੇ ਦੇ ਨਾਲ। ਕਹਿੰਦੇ ਵੀ ਜਾਂ ਤਾਂ ਅਸਤੀਫੇ ਦੇ ਦਿਓ ਤੇ ਨਹੀਂ ਫਿਰ ਤੁਹਾਨੂੰ ਨੌਕਰੀ ਤੋਂ ਅਸੀਂ ਕੱਢ ਦਿੱਤਾ ਜਾਊਗਾ ਤੁਹਾਨੂੰ, ਤੇ ਫਿਰ ਤੁਹਾਡੇ ਰੈਕੋਰਡ ਦੇ ਉੱਤੇ ਵੀ ਇਹ ਸ਼ੋਅ ਹੋਊਗਾ ਵੀ ਤੁਹਾਨੂੰ ਫਾਇਰ ਕੀਤਾ ਗਿਆ ਸੀਗਾ।
ਹੂੰ ਹੂੰ
ਤੇ ਜਿਹਦਾ ਕਰਕੇ ਤੁਹਾਨੂੰ ਪਤਾ ਜਿਹੜਾ ਬਿਗ ਬਿਊਟੀਫੁਲ ਬਿੱਲ ਟਰੰਪ ਹੁਣੀ ਲੈ ਕੇ ਆਏ ਆ, ਜਿਹਦੇ ਵਿੱਚ ਵੱਡੀ ਪੱਧਰ ਦੇ ਉੱਤੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਕਟੌਤੀਆਂ ਕੀਤੀਆਂ ਗਈਆਂ ਸੀਗੀਆਂ, ਬਹੁਤ ਸਾਰੇ ਡਿਪਾਰਟਮੈਂਟ ਬੰਦ ਹੀ ਕਰ ਦਿੱਤੇ ਗਏ ਸੀਗੇ।
ਹੂੰ
ਤੇ ਜਿਹਦਾ ਕਰਕੇ ਜਿਵੇਂ ਕਹਿ ਲਾ ਵੀ I R S ਦੇ ਵੀ ਦੇ ਵਿੱਚੋਂ ਵੀ ਲੋਕਾਂ ਨੂੰ ਕੱਢਿਆ ਗਿਆ ਹੈਗਾ।
ਹੂੰ
ਵੈਟਰਨਸ ਅਫੇਅਰ ਇਹਨਾਂ ਦਾ ਜਿਹੜਾ ਜਿੱਥੇ ਪੁਰਾਣੇ ਫੌਜੀ ਜਾ ਕੇ ਆਪਦਾ ਇਲਾਜ ਵਗੈਰਾ ਕਰਾਉਂਦੇ ਆ ਜਾਂ ਉਹਨਾਂ ਨੂੰ ਜਿਹੜੀਆਂ ਉਹ ਸਹੂਲਤਾਂ ਵੈਟਰਨ ਅਫੇਅਰ ਪ੍ਰੋਗਰਾਮ ਤੋਂ ਮਿਲਦੀਆਂ ਹੈਗੀਆਂ, ਉਸ ਡਿਪਾਰਟਮੈਂਟ ਦੇ ਵਿੱਚੋਂ ਹੀ ਬਹੁਤ ਸਾਰੇ ਬੰਦੇ ਇਹਨਾਂ ਨੇ ਕੱਢ ਦਿੱਤੇ ਸੀਗੇ। ਤੇ ਹੁਣ ਨਾਸਾ ਦੇ ਉੱਤੇ ਗਾਜ ਜਾ ਡਿੱਗੀ ਹੈਗੀ ਆ। ਨਾਸਾ ਦੇ ਵਿੱਚ ਤਕਰੀਬਨ ਅਠਾਰਾਂ ਹਜ਼ਾਰ ਦੇ ਕਰੀਬ ਬੰਦਾ ਟੋਟਲ ਕੰਮ ਕਰਦਾ ਹੈਗਾ, ਤੇ ਜਿਹਦੇ ਵਿੱਚੋਂ ਹੁਣ ਟਰੰਪ ਸਾਹਿਬ ਨੇ ਕਿਹਾ ਵੀ ਅਠੱਤੀ ਸੌ ਸੱਤਰ ਲੋਕ ਜਾਂ ਤਾਂ ਆਪਦੇ ਹੁਣੇ ਜਿਵੇਂ ਕਹਿੰਦੇ ਭਲੀ ਭਾਂਤ ਅਸਤੀਫੇ ਦੇ ਜਾਣ, ਤੇ ਨਹੀਂ ਤਾਂ ਫਿਰ ਉਹਨਾਂ ਨੂੰ ਅਸੀਂ ਜੌਬ ਤੋਂ ਕੱਢਾਂਗੇ। ਤੇ ਜਿਹਦਾ ਕਰਕੇ ਹੁਣ ਪਤਾ ਲੱਗਿਆ ਵੀ ਅਠੱਤੀ ਸੌ ਸੱਤਰ ਲੋਕਾਂ ਨੇ ਆਪਦੇ ਆਪ ਜਿਹੜੇ ਅਸਤੀਫੇ ਆ ਉਹ ਦੇ ਦਿੱਤੇ ਹੈਗੇ ਆ। ਤੇ ਹੁਣ ਤਕਰੀਬਨ ਇਸ ਟਾਈਮ ਜਿਹੜੀ ਇਹਨਾਂ ਦੀ ਅਠਾਰਾਂ ਹਜ਼ਾਰ ਦੀ ਸਮਰੱਥਾ ਸੀਗੀ ਇੰਪਲੋਇਮੈਂਟ ਦੀ ਨਾਸਾ ਦੀ, ਉਹ ਘਟ ਕੇ ਚੌਦਾਂ ਹਜ਼ਾਰ ਰਹਿ ਗਈ ਹੈਗੀ ਆ। ਤੇ ਜਿਹਦਾ ਕਰਕੇ ਜਿਹੜੇ ਲੋਕਾਂ ਤੋਂ ਇਸ ਤਰੀਕੇ ਨਾਲ ਅਸਤੀਫੇ ਲਏ ਜਾ ਰਹੇ ਆ, ਉਹਨਾਂ ਦੇ ਵਿੱਚ ਭਾਰੀ ਨਿਰਾਸ਼ਾ ਪਾਈ ਜਾ ਰਹੀ ਹੈਗੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਆ ਵੀ ਹੋਰ ਵੀ ਡਿਪਾਰਟਮੈਂਟਾਂ ਦੇ ਵਿੱਚੋਂ, ਉਹ ਚਾਹੇ ਆਪਣਾ ਏਅਰ ਕੰਟਰੋਲ ਏ ਟੀ ਸੀ ਜਿਹਨੂੰ ਕਹਿ ਦਿੰਦੇ ਆ, ਉਹ ਟਰਾਂਸਪੋਰਟੇਸ਼ਨ ਦਾ ਡਿਪਾਰਟਮੈਂਟ ਹੋਵੇ ਤੇ ਜਾਂ ਫਿਰ ਕੁਝ ਹੋਰ ਡਿਪਾਰਟਮੈਂਟ ਹੋਣ, ਆਪਾਂ ਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਅਸਤੀਫੇ ਇਸ ਤਰ੍ਹਾਂ ਦੇ ਨਾਲ ਦੇਖਣ ਨੂੰ ਮਿਲਣਗੇ।
ਬਿਲਕੁਲ, ਔਰ ਨਾਲ ਹੀ ਇਹ ਵੀ ਪਤਾ ਲੱਗਿਆ ਵੀ ਟਰੰਪ ਹੁਣਾਂ ਨੇ ਜਿਹੜੇ ਐਚ ਵਨ ਬੀ ਵੀਜ਼ਾ ਤੇ ਕੰਮ ਕਰ ਰਹੇ ਨੇ, ਜਾਣੀ ਕਿ ਹੋਰ ਕੰਟਰੀਆਂ ਤੋਂ ਆ ਕੇ ਇੱਥੇ ਕੰਮ ਕਰਨ ਦਾ ਉਹਨਾਂ ਨੂੰ ਵੀਜ਼ਾ ਮਿਲਿਆ ਹੋਇਆ ਹੈ, ਤੇ ਉਹ ਵੀਜ਼ੇ ਤੇ ਲੋਕਾਂ ਨੂੰ ਕਹਿ ਰਹੇ ਆ ਵੀ ਹੁਣ ਕੰਪਨੀਆਂ ਜਿਹੜੀਆਂ ਵੱਡੀਆਂ ਵੱਡੀਆਂ, ਮੀਟਿੰਗ ਹੋਈ ਹੈ ਟਰੰਪ ਹੁਣਾਂ ਦੀ ਉਹਨਾਂ ਦੇ ਨਾਲ, ਵੀ ਤੁਸੀਂ ਜਿਹੜੇ ਅਮਰੀਕਾ ਦੇ ਵਿੱਚ ਰਹਿ ਰਹੇ ਆ ਲੋਕ, ਅਮਰੀਕਨ ਨੇ ਜਿਹੜੇ, ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੌਬ ਦਿਓ। ਜਾਣੀ ਕਿ ਐਚ ਵਨ ਬੀ ਵੀਜ਼ਾ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਮੁਸ਼ਕਲ ਪੈਦਾ ਕੀਤੀ ਜਾ ਰਹੀ ਹੈ।
ਬਿਲਕੁਲ, ਇਹ ਨਾ ਮੇਕ ਗ੍ਰੇਟ ਅਮਰੀਕਾ ਅਗੇਨ ਵੀ ਉਹਦੇ ਤਹਿਤ ਇੱਕ ਏ ਆਈ ਦੀ ਕਾਨਫਰੰਸ ਹੋਈ ਸੀ ਵਾਸ਼ਿੰਗਟਨ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ, ਜਿੱਥੇ ਟਰੰਪ ਹੋਣਾ ਨੇ ਸ਼ਰੇਆਮ ਪਬਲਿਕਲੀ ਬੋਲਦਿਆਂ ਹੋਇਆਂ ਜਿਵੇਂ ਕਹਿੰਦੇ ਵੀ ਜਿਹੜੇ ਸੀ ਈ ਓ ਸੀਗੇ, ਚਾਹੇ ਗੂਗਲ ਦੇ ਹੋਣ, ਚਾਹੇ ਮਾਈਕਰੋਸਾਫਟ, ਚਾਹੇ ਐਪਲ ਤੇ ਚਾਹੇ ਮੈਟਾ, ਤੇ ਉਹਨਾਂ ਨੂੰ ਸ਼ਰੇਆਮ ਕਿਹਾ ਵੀ ਤੁਸੀਂ ਭਾਈ ਜਿਹੜੇ ਬਾਹਰੋਂ ਤੁਸੀਂ ਬੰਦੇ ਲਿਆ ਲਿਆ ਕੇ ਹਾਇਰ ਕਰਦੇ ਹੋ, ਚਾਹੇ ਇੰਡੀਆ ਤੋਂ ਹੋਵੇ ਚਾਹੇ ਚਾਈਨਾ ਤੋਂ ਹੋਵੇ, ਕਿਉਂਕਿ ਜ਼ਿਆਦਾ ਗਿਣਤੀ ਦੇ ਵਿੱਚ ਜਿਹੜਾ ਐਚ ਵਨ ਬੀ ਵੀਜ਼ਾ ਹੈਗਾ ਉਹਦੇ ਉੱਤੇ ਲੋਕ ਇੰਡੀਆ ਤੋਂ ਹੀ ਆਉਂਦੇ ਹੈਗੇ ਆ, ਤੇ ਉਹਨੂੰ I T sector ਦੇ ਵਿੱਚ ਜੋਬਾਂ ਦੇ ਵਿੱਚ ਉੱਤੇ ਇੱਥੇ ਰੱਖਿਆ ਜਾਂਦਾ ਹੈਗਾ, ਕਿਉਂਕਿ ਜੇ ਇਹ ਇੰਡੀਆ ਤੋਂ ਬੰਦਿਆਂ ਨੂੰ ਲੈ ਕੇ ਆਉਂਦੀਆਂ ਵੱਡੀਆਂ ਕੰਪਨੀਆਂ ਤਾਂ ਇਹਨਾਂ ਨੂੰ ਉਹਨਾਂ ਨੂੰ ਪੈਸੇ ਵੀ ਘੱਟ ਦੇਣੇ ਪੈਂਦੇ ਆ ਤੇ ਉਹਨੂੰ ਉਹ ਸੁੱਖ ਸਹੂਲਤਾਂ ਵੀ ਨਹੀਂ ਦੇਣੀਆਂ ਪੈਂਦੀਆਂ, ਕਿਉਂਕਿ ਉਹ ਟੈਂਪਰੇਰੀ ਵੀਜ਼ੇ ਦੇ ਉੱਤੇ ਹੁੰਦੇ ਹੈਗੇ ਆ।
ਹੂੰ
ਤੇ ਟਰੰਪ ਹੋਣਾ ਨੇ ਕਿਹਾ ਵੀ ਜੇ ਤਾਂ ਤੁਸੀਂ ਸਾਡੇ ਭਾਈ ਇੱਥੇ ਅਮਰੀਕਾ ਦੇ ਵਿੱਚ ਬਿਜ਼ਨਸ ਕਰਨਾ ਇਹਨਾਂ ਵੱਡੀਆਂ ਕੰਪਨੀਆਂ ਨੂੰ, ਤਾਂ ਤੁਹਾਨੂੰ ਜਿਹੜੇ ਅਮਰੀਕਨ ਲੋਕ ਹੈਗੇ ਆ ਉਹਨਾਂ ਨੂੰ ਪਹਿਲ ਦੇ ਆਧਾਰ ਤੇ ਜੋਬਾਂ ਦੇਣੀਆਂ ਪੈਣਗੀਆਂ, ਤੇ ਜਿਹੜਾ ਐਚ ਵਨ ਜਿਵੇਂ ਕਹਿੰਦਾ ਵਨ ਐਚ ਵਨ ਬੀ ਵੀਜ਼ਾ ਹੈਗਾ ਉਹਦੇ ਉੱਤੇ ਵੱਡੀਆਂ ਕਟੌਤੀਆਂ ਕਰਨੀਆਂ ਪੈਣਗੀਆਂ। ਤੇ ਅਸੀਂ ਨਹੀਂ ਚਾਹੁੰਦੇ ਵੀ ਤੁਸੀਂ ਇੰਡੀਆ ਵਰਗੇ ਦੇਸ਼ਾਂ ਤੋਂ ਲਿਆ ਲਿਆ ਕੇ ਇੱਥੇ ਨੌਕਰੀਆਂ ਭਰੀ ਚੱਲੋ ਤੇ ਜਿਹੜੇ ਅਮਰੀਕਨ ਲੋਕ ਆ ਉਹ ਇੱਥੇ ਨੌਕਰੀਆਂ ਲੱਭਦੇ ਫਿਰਨ। ਤੇ ਉਹ ਕਹਿੰਦੇ ਸਾਡੇ ਅਮਰੀਕਨ ਲੋਕ ਬਹੁਤ ਕਾਬਲ ਹੈਗੇ ਆ, ਜਿਨ੍ਹਾਂ ਕੋਲੇ ਵੱਡੀਆਂ ਵੱਡੀਆਂ ਡਿਗਰੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਹਾਇਰ ਕਰੋ। ਹਾਲਾਂਕਿ ਜੇ ਤੁਸੀਂ ਦੇਖੋ ਤਾਂ ਜਿਹੜੀ ਗੂਗਲ ਹੈਗੀ ਆ ਜਾਂ ਮਾਈਕਰੋਸਾਫਟ ਆ ਤੇ ਜਾਂ ਇਹਨਾਂ ਦੇ ਆਪ ਦੇ ਸੀ ਈ ਓ ਵੀ ਜਿਵੇਂ ਕਹਿ ਲਓ ਵੀ ਇੰਡੀਅਨ ਹੀ ਆ ਵੱਡੀਆਂ ਕੰਪਨੀਆਂ ਦੇ ਜ਼ਿਆਦੇ।
ਤੇ ਹੁਣ ਉਹਨਾਂ ਨੂੰ ਹੀ ਇਹ ਗੱਲ ਕਹੀ ਜਾ ਰਹੀ ਆ, ਜਿਹਦਾ ਕਰਕੇ ਜਿਹੜੀਆਂ ਕੰਪਨੀਆਂ ਹੈਗੀਆਂ ਉਹ ਕਿਤੇ ਨਾ ਕਿਤੇ ਜਿਵੇਂ ਕਿ ਨਿਰਾਸ਼ ਨਜ਼ਰ ਆ ਰਹੀਆਂ ਹੈਗੀਆਂ ਵੀ ਜੇ ਸਾਡਾ ਇਹ ਐਚ ਵਨ ਬੀ ਵੀਜ਼ਾ ਬੰਦ ਹੋ ਜਾਂਦਾ ਹੈਗਾ ਤਾਂ ਸਾਡੇ ਉੱਤੇ ਬਹੁਤ ਜ਼ਿਆਦਾ ਐਕਸਟਰਾ ਭਾਰ ਪਊਗਾ, ਸਾਨੂੰ ਇੱਥੋਂ ਦੇ ਲੋਕਾਂ ਨੂੰ ਨੌਕਰੀਆਂ ਦੇਣ ਵਾਸਤੇ ਵੱਡਾ ਪੈਸਾ ਖਰਚਣਾ ਪਊਗਾ।
ਹੂੰ
ਤੇ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਟਰੰਪ ਹੋਰੀ ਹਰੇਕ ਪਾਸੇ ਸਕੰਜਾ ਕਸੀ ਜਾ ਰਹੇ ਹੈਗੇ ਆ, ਤੇ ਜਿਹਦਾ ਕਰਕੇ ਜਿਵੇਂ ਕਹਿ ਲਾ ਵੀ ਜਿਹੜੇ ਲੋਕ ਉੱਥੇ ਇੰਡੀਆ ਦੇ ਵਿੱਚ ਵੇਟ ਕਰ ਰਹੇ ਸੀ ਵੀ ਸਾਨੂੰ ਐਚ ਵਨ ਬੀ ਵਨ ਵੀਜ਼ੇ ਦੇ ਉੱਤੇ ਬਾਹਰ ਜਾ ਕੇ ਨੌਕਰੀਆਂ ਮਿਲਣਗੀਆਂ, ਉਹਨਾਂ ਦੇ ਹੱਥ ਮਿਲਾ ਨਿਰਾਸ਼ਾ ਲੱਗ ਰਹੀ ਹੈਗੀ ਆ।
ਬਿਲਕੁਲ। ਸੋ ਨੀਟੇ ਵੀਰ, ਹੁਣ ਆਪਾਂ ਸਰਗਰਮੀਆਂ ਦੀ ਗੱਲ ਕਰੀਏ, ਆਪਣੇ ਕੋਲੇ ਦੋ ਤਿੰਨ ਮਿੰਟ ਹੋਰ ਆ ਪ੍ਰੋਗਰਾਮ ਦੇ ਵੀ। ਇੱਧਰ ਈਸਟ ਕੋਸਟ ਤੇ ਵੀ ਬਹੁਤ ਵੱਡਾ ਪ੍ਰੋਗਰਾਮ ਹੋਇਆ ਔਰ ਉਧਰ ਤੁਹਾਡੇ ਵੈਸਟ ਕੋਸਟ ਦੇ ਵਿੱਚ ਵੀ ਪਤਾ ਲੱਗਿਆ ਵੀ ਦੋ ਪ੍ਰੋਗਰਾਮ ਹੋਏ ਆ। ਈਸਟ ਕੋਸਟ ਦੇ ਪ੍ਰੋਗਰਾਮ ਦੀ ਇਹ ਰਿਪੋਰਟ ਆ ਵੀ ਕੰਵਰ ਗਰੇਵਾਲ ਹੋਣਾ ਦਾ ਸ਼ੋਅ ਜਿਹੜਾ ਹੈ ਸਕਸੈਸਫੁਲ ਹੋਇਆ ਨਿਊਯਾਰਕ ਦੇ ਵਿੱਚ। ਟੂਰ ਦਾ ਪਹਿਲਾ ਸ਼ੋਅ ਸੀ ਔਰ ਹਾਲ ਖਚਾ ਖਚ ਫੁੱਲ ਭਰਿਆ ਹੋਇਆ ਸੀ ਦਰਸ਼ਕਾਂ ਦੇ ਨਾਲ, ਇੱਕ ਵੀ ਸੀਟ ਖਾਲੀ ਨਹੀਂ ਸੀ। ਮੈਂ ਆਪਣੀ ਲਾਈਫ ਦੇ ਵਿੱਚ ਜਿੰਨੇ ਵੀ ਸ਼ੋਅ ਹੁਣ ਤੱਕ ਨਿਊਯਾਰਕ ਦੇ ਵਿੱਚ ਵੇਖੇ ਆ, ਮੇਰੇ ਆਉਣ ਤੋਂ ਪਹਿਲਾਂ ਕੋਈ ਭਾਵਾਂ ਦੀ ਸ਼ੋਅ ਇਦਾਂ ਦਾ ਹੋਵੇ ਜਿਹਦੇ ਵਿੱਚ ਇੱਕ ਵੀ ਸੀਟ ਖਾਲੀ ਨਾ ਹੋਵੇ, ਪਰ ਨਿਊਯਾਰਕ ਦੇ ਵਿੱਚ ਸ਼ੋਅ ਦੇ ਵਿੱਚ ਰਾਤ ਦੇਖਿਆ ਵੀ ਇੱਕ ਵੀ ਸੀਟ ਖਾਲੀ ਨਹੀਂ ਸੀਗੀ ਔਰ ਲੋਕ ਕਈ ਮੁੜ ਕੇ ਗਏ ਆ ਜਿਨ੍ਹਾਂ ਨੂੰ ਟਿਕਟ ਨਹੀਂ ਮਿਲੀ। ਤੇ ਫਤਿਹ ਐਂਟਰਟੇਨਮੈਂਟ ਵੱਲੋਂ ਇਹ ਸ਼ੋਅ ਪਲਾਨ ਕੀਤਾ ਗਿਆ ਸੀਗਾ। ਬਾਈ ਰਣਧੀਰ ਬਰਾੜ, ਕਾਲਾ ਜੰਡੀ, ਟੋਨੀ ਔਰ ਮੇਰੀ, ਸਾਡੇ ਚਾਰਾਂ ਦੀ ਇਹ ਟੀਮ ਸੀ। ਸਾਡੀ ਟੀਮ ਵੱਲੋਂ ਉਪਰਾਲਾ ਸੀ। ਬਲਵਿੰਦਰ ਸਿੰਘ ਬਾਜਵਾ ਹੋਣਾ ਵੱਲੋਂ ਨੈਸ਼ਨਲ ਟੂਰ ਕੀਤਾ ਜਾ ਰਿਹਾ ਆਲ ਓਵਰ ਅਮਰੀਕਾ, ਤੇ ਤੁਹਾਡੇ ਫਰਿਜ਼ਨੋ ਵੀ ਆ ਰਹੇ ਆ ਸੋਲਾਂ ਤਰੀਕ ਨੂੰ, ਸਤਾਰਾਂ ਨੂੰ, ਹੋਰ ਕਈ ਸ਼ੋਅ ਜਿਹੜੇ ਆਲ ਓਵਰ ਅਮਰੀਕਾ ਪਲਾਨ ਹੋਏ ਨੇ, ਪਰ ਨਿਊਯਾਰਕ ਦਾ ਪਹਿਲਾ ਸ਼ੋਅ ਯਾਦਗਾਰੀ ਹੋ ਨਿਪੜਿਆ। ਕੰਵਰ ਗਰੇਵਾਲ ਹੋਣਾ ਨੇ ਜਿਵੇਂ ਮੱਠੀਆਂ ਮੱਠੀਆਂ ਗੱਲਾਂ ਬਾਤਾਂ ਕੀਤੀਆਂ, ਮੱਠੇ ਮੱਠੇ ਗੀਤ ਗਾਏ, ਫਿਰ ਪੂਰੇ ਬੀਟ ਤੇ ਲੋਕਾਂ ਨੂੰ ਪੂਰਾ ਨਚਾਇਆ ਵੀ ਔਰ ਪੂਰਾ ਅਰੇਂਜਮੈਂਟ ਵਧੀਆ ਹੋਇਆ ਤੇ ਪੂਰਾ ਲੋਕਾਂ ਨੂੰ ਅਮਿੱਟ ਪੈਣਾ ਛੱਡਦਾ ਇਹ ਜਿਹੜਾ ਸ਼ੋਅ ਆ ਕਾਮਯਾਬ ਹੋਇਆ। ਤੇ ਹੁਣ ਦੱਸਿਓ ਇੱਧਰ ਦੇਬੀ ਮਖਸੂਸਪੁਰੀ ਸਾਹਿਬ ਦਾ ਸ਼ੋਅ ਕਿੱਦਾਂ ਰਿਹਾ ਤੇ ਨਾਲ ਦੀ ਨਾਲ ਜੀ ਐਚ ਜੀ ਭੰਗੜਾ ਅਕੈਡਮੀ ਦਾ ਸ਼ੋਅ ਕਿੱਦਾਂ ਰਿਹਾ?
ਪਹਿਲਾਂ ਤਾਂ ਤੁਹਾਨੂੰ ਸਾਰੇ ਸੱਜਣਾਂ ਨੂੰ, ਜਿੰਨੇ ਵੀ ਫਤਿਹ ਐਂਟਰਟੇਨਮੈਂਟ ਵਾਲੇ ਹੋ, ਤੁਹਾਨੂੰ ਬਹੁਤ ਬਹੁਤ ਵਧਾਈਆਂ ਸਫਲ ਸ਼ੋਅ ਦੀਆਂ, ਤੇ ਇਦਾਂ ਦੇ ਜਿਹੜੇ ਸ਼ੋਅ ਆ ਉਹ ਲਿਆਉਂਦੇ ਰਹਿਣਾ ਚਾਹੀਦਾ। ਚੰਗੀ ਗਾਇਕੀ ਨੂੰ ਪ੍ਰਮੋਟ ਕਰਨਾ ਹੀ ਮੈਂ ਸਮਝਦਾ ਵੀ ਇੱਕ ਪ੍ਰਮੋਟਰ ਹੋਣ ਦਾ ਸਹੀ ਰੋਲ ਹੁੰਦਾ ਹੈਗਾ।
ਹੂੰ
ਤੇ ਨਾਲ ਦੀ ਨਾਲ ਜਿਹੜਾ ਸਾਡੇ ਇੱਧਰ ਪਿਛਲੇ ਦਿਨਾਂ ਦੇ ਵਿੱਚ ਇੱਧਰ ਧਰਮਵੀਰ ਥਾਂਦੀ ਹੋਰਾਂ ਵੱਲੋਂ, ਉਹਨਾਂ ਦੀ ਟੀਮ ਵੱਲੋਂ ਕਲੋਵਸ ਕੈਸਲ ਬਹੁਤ ਹੀ ਵਧੀਆ ਪਿਆਰੀ ਜਗ੍ਹਾ ਬਣੀ ਹੋਈ ਹੈਗੀ ਆ, ਆਊਟਡੋਰ ਸ਼ੋਅ ਦਾ ਅਰੇਂਜਮੈਂਟ ਕੀਤਾ ਗਿਆ ਸੀਗਾ, ਜਿਹਦੇ ਵਿੱਚ ਇਨਵਾਈਟਡ ਗੈਸਟ ਸੀਗੇ ਤੇ ਉਹਦੇ ਵਿੱਚ ਤਕਰੀਬਨ ਮੈਨੂੰ ਲੱਗਦਾ ਵੀ ਤਿੰਨ ਸੌ ਬੰਦੇ ਦੇ ਕਰੀਬ ਲੋਕਾਂ ਨੇ ਹਾਜ਼ਰੀ ਭਰੀ, ਜਿੱਥੇ ਬਹੁਤ ਸੋਹਣਾ ਅਰੇਂਜਮੈਂਟ ਇਹਨਾਂ ਦੀ ਟੀਮ ਵੱਲੋਂ ਕੀਤਾ ਗਿਆ ਸੀਗਾ, ਜਿੱਥੇ ਉੱਘੇ ਸ਼ਾਇਰ ਜਿਵੇਂ ਕਹਿੰਦੇ ਹੁੰਦੇ ਆ ਦੇਬੀ ਮਖਸੂਸਪੁਰੀ, ਉਹਨਾਂ ਵੱਲੋਂ ਸ਼ਾਇਰੋ ਸ਼ਾਇਰੀ ਦਾ ਦੌਰ ਚਲਾਇਆ ਗਿਆ ਤੇ ਲੋਕਾਂ ਨੇ ਉਹਨਾਂ ਦੇ ਕੱਲੇ ਕੱਲੇ ਸ਼ੇਅਰ ਤੇ ਕੱਲੇ ਕੱਲੇ ਗੀਤ ਦੇ ਉੱਤੇ ਤਾੜੀਆਂ ਮਾਰ ਕੇ ਉਹਨਾਂ ਦੀ ਸ਼ਾਇਰੋ ਸ਼ਾਇਰੀ ਦਾ ਆਨੰਦ ਮਾਣਿਆ।
ਹੂੰ
ਤੇ ਨਾਲ ਦੀ ਨਾਲ ਇਸ ਮੌਕੇ ਧਰਮਵੀਰ ਥਾਂਦੀ ਹੋਰਾਂ ਨੇ ਵੀ ਆਪਣੀ ਗਾਇਕੀ ਦਾ ਜਾਦੂ ਬਖੇਰਿਆ। ਤੇ ਇਸੇ ਤਰੀਕੇ ਦੇ ਨਾਲ ਜੀ ਐਚ ਜੀ, ਜਿਵੇਂ ਕਹਿ ਲਓ ਵੀ ਜਿਹੜੀ ਇਸ ਭੰਗੜਾ ਅਕੈਡਮੀ ਹੈ ਸਾਡੇ ਫਰਿਜ਼ਨੋ ਬਣੀ ਹੋਈ, ਉਹ ਪਿਛਲੇ ਲੰਮੇ ਸਮੇਂ ਤੋਂ ਸਾਡੀ ਨਵੀਂ ਜਨਰੇਸ਼ਨ ਨੂੰ ਆਪਣੇ ਪ੍ਰੋਗਰਾਮਾਂ ਦੇ ਜ਼ਰੀਏ ਸਾਡੇ ਸੱਭਿਆਚਾਰ ਵਿਰਸੇ ਤੋਂ ਜਾਣੂ ਕਰਾਉਣ ਵਾਸਤੇ ਉਪਰਾਲੇ ਕਰਦੇ ਰਹਿੰਦੇ ਆ। ਤੇ ਉਹਨਾਂ ਵੱਲੋਂ ਅੰਤਰਰਾਸ਼ਟਰੀ ਭੰਗੜਾ ਕੰਪੀਟੀਸ਼ਨ ਲੰਘੇ ਜਿਵੇਂ ਕੱਲ੍ਹ ਸ਼ਨੀਵਾਰ ਫਰਿਜ਼ਨੋ ਵਿਖੇ ਕਰਵਾਇਆ ਗਿਆ, ਤੇ ਜਿੱਥੇ ਇਹ ਇੰਡੋਰ ਸਰਾਏ ਥੀਏਟਰ ਹੈਗਾ ਡਾਊਨਟਾਊਨ ਦੇ ਵਿੱਚ, ਉੱਥੇ ਪ੍ਰੋਗਰਾਮ ਲਿਖਿਆ ਗਿਆ ਸੀ। ਪਹਿਲੋਂ ਪਹਿਲ ਪ੍ਰੋਗਰਾਮ ਇਹ ਬਾਹਰ ਪਾਰਕ ਦੇ ਵਿੱਚ ਵੀ ਹੁੰਦਾ ਸੀ, ਪਰ ਗਰਮੀ ਨੂੰ ਮੁੱਖ ਰੱਖ ਕੇ ਇਹ ਇੰਡੋਰ ਪ੍ਰੋਗਰਾਮ ਕਰਵਾਇਆ ਗਿਆ, ਜਿੱਥੇ ਕੈਨੇਡਾ, ਅਮਰੀਕਾ ਦੇ ਵੱਖੋ ਵੱਖ ਹੋਰ ਸ਼ਹਿਰਾਂ ਤੋਂ ਭੰਗੜੇ ਦੀਆਂ ਟੀਮਾਂ ਪਹੁੰਚੀਆਂ ਹੋਈਆਂ ਸੀਗੀਆਂ ਤੇ ਬਹੁਤ ਹੀ ਕਾਮਯਾਬ ਪ੍ਰੋਗਰਾਮ ਰਿਹਾ ਤੇ ਲੋਕਾਂ ਨੇ ਉਹਦਾ ਵੀ ਖੂਬ ਆਨੰਦ ਮਾਣਿਆ। ਤੇ ਮੈਂ ਕੋਸ਼ਿਸ਼ ਕਰਦਾ ਵੀ ਜੇ ਉਹਦੀ ਰਿਪੋਰਟ ਵਗੈਰਾ ਮਿਲ ਜਾਵੇ ਤਾਂ ਤੁਹਾਨੂੰ ਉਹ ਵੀ ਭੇਜ ਭੇਜਾਂ। ਤੇ ਕਿਉਂਕਿ ਕੱਲ੍ਹ ਦੋ ਪ੍ਰੋਗਰਾਮ ਸੀ ਸ਼ਹਿਰ ਦੇ ਵਿੱਚ, ਜਿਹਦਾ ਕਰਕੇ ਉਹਨਾਂ ਦੇ ਵਿੱਚੋਂ ਆਪ ਤਾਂ ਨਹੀਂ ਜਾ ਹੋਇਆ, ਤੇ ਪਰ ਪਤਾ ਲੱਗਿਆ ਵੀ ਜਿਹੜਾ ਹਾਲ ਸੀ ਪੂਰਾ ਭਰਿਆ ਹੋਇਆ ਸੀ ਤੇ ਪ੍ਰੋਗਰਾਮ ਬਹੁਤ ਕਾਮਯਾਬ ਰਿਹਾ।
ਬਿਲਕੁਲ। ਸੋ ਨੀਟੇ ਵੀਰ, ਸਾਰੀਆਂ ਖਬਰਾਂ ਤੇ ਤੁਸੀਂ ਡਿਸਕਸ਼ਨ ਕੀਤੀ, ਸਮਾਂ ਕੱਢਿਆ, ਤੁਹਾਡਾ ਬਹੁਤ ਬਹੁਤ ਧੰਨਵਾਦ।
Thank you Pradeep ਬਾਈ ਜੀ, ਮਿਲਦੇ ਹਾਂ ਅਗਲੇ ਵੀਕ, ਬਹੁਤ ਧੰਨਵਾਦ।
ਸੋ ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ ਮੇਰਾ ਅਮਰੀਕਾ। ਅੱਜ ਦੇ ਪ੍ਰੋਗਰਾਮ ਨਾਲ ਸੰਬੰਧਿਤ ਤੁਹਾਡਾ ਕੋਈ ਵੀ ਸੁਝਾਅ ਹੋਵੇ ਤਾਂ ਤੁਸੀਂ ਮੈਨੂੰ ਈਮੇਲ ਕਰ ਸਕਦੇ ਹੋ ਗਿਲਪ੍ਰਦੀਪ ਗਿਆਰਾਂ ਐਟ ਯਾਹੂ ਡੋਟ ਆਈ ਐਨ। ਹੁਣ ਮੈਨੂੰ ਦਿਓ ਇਜਾਜ਼ਤ, ਰੱਬ ਰਾਖਾ।